JVS times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਜੇਕਰ ਵਿੱਦਿਆ ਦੀ ਗੱਲ ਕਰੀਏ ਤਾਂ ਵਿੱਦਿਆ ਨੂੰ ਮਨੁੱਖ ਦਾ ਤੀਸਰਾ ਨੇਤਰ ਕਿਹਾ ਜਾਂਦਾ। ਜਿਵੇਂ ਜਿਵੇਂ ਤਕਨੀਕ ਬਦਲਦੀ ਗਈ, ਉਵੇਂ ਉਵੇਂ ਸਿੱਖਿਆ ਦੇ ਰੂਪ ਆ ਬਦਲਦੇ ਰਹੇ। ਜੇਕਰ ਮੈਂ ਅੱਜ ਤੋਂ 15-20 ਸਾਲ ਪਹਿਲਾਂ ਦੀਆਂ ਗੱਲਾਂ ਕਰਾਂ ਤਾਂ ਜਿਹੜੇ ਵਿਦਿਆਰਥੀਆਂ ਨੇ ਸਕੂਲਾਂ ਦੇ ਵਿੱਚ ਫੱਟੀਆਂ ਪੋਚ ਕੇ ਪੜ੍ਹਾਈ ਕੀਤੀ ਆ, ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਸ਼ਾਇਦ ਉਹਨਾਂ ਨੂੰ ਫੱਟੀਆਂ ਬਾਰੇ ਨਹੀਂ ਪਤਾ ਹੋਣਾ, ਕਿਉਂਕਿ ਉਦੋਂ ਪੂਰਨੇ ਪਾ ਕੇ ਦਿੱਤੇ ਜਾਂਦੇ ਸੀ। ਅੱਜ ਕੱਲ੍ਹ ਡਿਜੀਟਲ ਤਕਨੀਕ ਆ, ਹਰ ਚੀਜ਼ ਮਤਲਬ ਡਿਜੀਟਲ ਵੇ ਦੇ ਨਾਲ ਸਿੱਖੀ ਜਾਂਦੀ ਆ ਤੇ ਸਿਖਾਈ ਜਾਂਦੀ ਆ। ਅੱਜ ਮੈਂ ਨਿਹਾਲ ਸਿੰਘ ਵਾਲਾ ਦੇ Rajat Garg ਦੇ ਨਾਲ ਮੌਜੂਦ ਹਾਂ, ਜਿਨ੍ਹਾਂ ਦਾ ਸੈਂਟਰ COMMERCE KAKSHAA ਦੇ ਨਾਂ ਦੇ ਨਾਲ ਓਪਨ ਕੀਤਾ ਹੋਇਆ। ਪਿਛਲੇ 4 ਸਾਲ ਤੋਂ ਇਹਨਾਂ ਦੇ ਹਜ਼ਾਰਾਂ ਸਟੂਡੈਂਟਾਂ ਨੂੰ ਜਿਹੜੀ ਵਿੱਦਿਆ ਦਿੱਤੀ ਆ ਤੇ ਹੁਣ ਵੀ ਵਿਦਿਆਰਥੀਆਂ ਨੂੰ ਇੱਕ ਨਵਾਂ ਰੂਪ ਦੇ ਕੇ ਉਹਨਾਂ ਦਾ ਭਵਿੱਖ ਬਣਾਇਆ ਜਾਵੇ। ਤੇ ਗੱਲ ਕਰਾਂਗੇ ਕੋਚਿੰਗ ਦੀ। ਪਹਿਲਾਂ ਟਿਊਸ਼ਨ ਪੜ੍ਹਾਉਂਦੇ ਸੀਗੇ, ਟਿਊਸ਼ਨ ਨੂੰ ਅੱਜ ਕੱਲ੍ਹ ਮਤਲਬ ਪ੍ਰੋਫੈਸ਼ਨਲਿਜ਼ਮ ਦਾ ਨਾਮ ਦਿੱਤਾ ਗਿਆ ਹੈ, ਪਰ ਇਹਨਾਂ ਨੇ ਪ੍ਰੋਫੈਸ਼ਨਲਿਜ਼ਮ ਦੇ ਨਾਲ ਇਹਨੂੰ ਜਿਹੜਾ ਕੰਪੈਰੀਜ਼ਨ ਕੀਤਾ। ਤੇ ਗੱਲਬਾਤ ਕਰਾਂਗੇ ਨੌਜਵਾਨ Rajat Garg ਦੇ ਨਾਲ। ਰਜਤ ਜੀ, JVS time ਤੇ ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਜੀ JVS ਦਾ ਬਹੁਤ ਹੀ ਥੈਂਕਫੁਲ ਹਾਂ ਮੈਂ, ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਮੇਰੀ ਇੰਸਟੀਚਿਊਟ ਵਿਜ਼ਿਟ ਕੀਤਾ ਜਿਨ੍ਹਾਂ ਨੇ, ਤੇ ਮੈਂ welcome ਕਰਦਾ ਜੀ ਤੁਹਾਡਾ।
ਜੀ। ਜੀ।
ਤੇ ਜੇਕਰ ਮੈਂ ਉਹਦੀ ਗੱਲ ਕਰਾਂ ਕਿ ਜਿਵੇਂ ਕਿ ਤੁਸੀਂ ਕਿਹਾ ਕਿ ਟਿਊਸ਼ਨਸ ਦਾ ਜਿਹੜਾ ਨਾਮ ਆ, ਉਹ ਅੱਜ ਕੱਲ੍ਹ ਪ੍ਰੋਫੈਸ਼ਨਲਿਜ਼ਮ ਦੇ ਨਾਲ ਜੇ ਆਪਾਂ ਕਹੀਏ ਕਿ ਉਹ ਕੋਚਿੰਗ ਇੰਸਟੀਚਿਊਟਸ ਬਣ ਚੁੱਕੇ ਨੇ, ਬਟ ਮੈਂ ਇਸ ਚੀਜ਼ ਨੂੰ ਇਕੱਲਾ ਨੇਮ ਨਹੀਂ ਚੇਂਜ ਕੀਤਾ।
ਬਿਲਕੁਲ।
ਜੇਕਰ ਮੈਂ ਗੱਲ ਕਰਾਂ ਕਿ ਜਿਵੇਂ ਤੁਸੀਂ ਟਿਊਸ਼ਨਸ ਦੀ ਗੱਲ ਕੀਤੀ ਹੈ ਕਿ ਮੈਂ ਇਕੱਲਾ ਨੂੰ ਟਿਊਸ਼ਨਸ ਤੋਂ ਕੋਚਿੰਗ ਇੰਸਟੀਚਿਊਟ ਦੇ ਵਿੱਚ ਲਿਆਉਣ ਦੇ ਵਿੱਚ ਇਕੱਲਾ ਨਾਮ ਨਹੀਂ ਚੇਂਜ ਕੀਤਾ, ਤਾਂ ਮੇਰੀ ਕੋਸ਼ਿਸ਼ ਸੀ ਕਿ ਮੈਂ ਐਕਚੁਅਲੀ ਇਹਨੂੰ ਪ੍ਰੋਫੈਸ਼ਨਲਿਜ਼ਮ, ਜਿਵੇਂ ਕਿ ਆਪਾਂ ਦੇਖਦੇ ਹਾਂ ਬੜੀ ਸਿਟੀਜ਼ ਦੇ ਵਿੱਚ, ਜਿਹੜੀ ਮੈਟਰੋ ਸਿਟੀਜ਼ ਨੇ, ਜਿਵੇਂ ਦਿੱਲੀ, ਲੁਧਿਆਣਾ, ਮੈਂ ਖੁਦ ਦਿੱਲੀ ਪੜ੍ਹਿਆ ਹੋਇਆ, ਤੇ ਮੈਂ ਉੱਥੇ ਦੇਖਦਾ ਸੀ ਕਿ ਕਿਉਂ ਨਹੀਂ ਇਹ ਚੀਜ਼ ਮੈਂ ਆਪਣੇ ਹੋਮ ਟਾਊਨ ਦੇ ਵਿੱਚ ਵੀ ਲਿਆ ਸਕਾਂ, ਚਾਹੇ ਹਾਲਾਂਕਿ ਛੋਟਾ ਟਾਊਨ ਆ, ਬਟ ਐਜੂਕੇਸ਼ਨ ਤਾਂ ਸੇਮ ਹੀ ਹੈ।
ਜੀ। ਹੂੰ ਜੀ। ਹੂੰ ਹੂੰ ਬਿਲਕੁਲ।
ਤਾਂ ਸੋ ਮੈਂ ਟਰਾਈ ਕੀਤਾ ਜਿੰਨਾ ਮੇਰੇ ਲਈ ਮੈਕਸ ਪੋਸੀਬਲ ਹੋ ਸਕਦਾ ਸੀਗਾ, ਹੈ ਨਾ, ਕਿ ਤੁਸੀਂ ਵੀ ਦੇਖ ਸਕਦੇ ਹੋ ਕਿ ਮੈਂ ਜਿੰਨਾ ਕੋਸ਼ਿਸ਼ ਕਰ ਸਕਦਾ ਸੀ ਉਹਨੂੰ ਡਿਜੀਟਲ ਵੇ ਨਾਲ, ਹੈ ਨਾ, ਟਰਾਂਸਫਾਰਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਸਕੂਲਾਂ ਦੀ ਉਦਾਹਰਨ ਦਈਏ ਤਾਂ ਦੇਖੋ, ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਡਿਜੀਟਲ ਤਕਨੀਕ ਦੇ ਨਾਲ ਪੜ੍ਹਾਇਆ ਜਾਂਦਾ। ਤੇ ਜੇਕਰ ਮੈਂ ਅਜੋਕੇ ਸਮੇਂ ਦੀ ਗੱਲ ਕਰਾਂ ਰਜਤ, ਨਾ ਤਾਂ ਉਹੋ ਜਿਹੇ ਵਿਦਿਆਰਥੀ ਰਹੇ ਨੇ ਤੇ ਨਾ ਹੀ ਪੜ੍ਹਾਉਣ ਵਾਲੇ ਉਹੋ ਜਿਹੇ ਟੀਚਰ ਰਹੇ ਨੇ, ਤਾਂ ਕਿਤੇ ਨਾ ਕਿਤੇ ਕਮੀਆਂ ਲੱਗਦੀਆਂ ਨੇ।
ਜੀ।
ਸ਼ਾਇਦ ਇਸੇ ਕਰਕੇ ਜਿਹੜੇ ਬੱਚੇ ਆ, ਮਾਪੇ ਆ, ਬੱਚਿਆਂ ਨੂੰ ਟਿਊਸ਼ਨਾਂ ਤੇ ਲਗਾਉਂਦੇ ਨੇ। ਬੱਚਿਆਂ ਨੂੰ ਜਿਹੜੀ ਕੋਚਿੰਗ ਦੀ ਜਾਂ ਟਿਊਸ਼ਨ ਦੀ ਲੋੜ ਕਿਉਂ ਆ, ਸਭ ਤੋਂ ਵੱਡੀ ਗੱਲ?
ਇਹ ਬਹੁਤ ਹੀ ਬਹੁਤ ਹੀ ਵਧੀਆ ਕੁਐਸਚਨ ਤੁਹਾਡਾ, ਜੋ ਕਿ ਹਰੇਕ ਪੇਰੈਂਟਸ ਨੂੰ ਬਿਫੋਰ ਜਦੋਂ ਵੀ ਉਹ ਬੱਚੇ ਨੂੰ ਲਗਾਉਂਦੇ ਆ, ਇਹ ਚੀਜ਼ ਉਹਨਾਂ ਦੇ ਵੀ ਜ਼ਿਹਨ 'ਚ ਹੋਣਾ ਚਾਹੀਦਾ, ਦਿਮਾਗ 'ਚ ਹੋਣਾ ਚਾਹੀਦਾ।
ਜੀ। ਹੂੰ ਜੀ।
ਤੇ 4 ਸਾਲ ਹੋ ਗਏ ਜੀ, ਮੈਂ ਲੋਕਡਾਊਨ ਦੇ ਵਿੱਚ 2021 ਦੇ ਵਿੱਚ ਸਟਾਰਟ ਕੀਤਾ ਸੀਗਾ ਕੋਚਿੰਗ ਇੰਸਟੀਚਿਊਟ ਆਪਣਾ।
ਹੂੰ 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 ਹੂੰ
ਤਾਂ ਉਸ ਟਾਈਮ ਦੇ ਵਿੱਚ ਮੈਂ ਦੇਖਿਆ ਕਿ ਉਸ ਟਾਈਮ ਮੈਂ ਕਿਸੇ ਸਕੂਲ ਦੇ ਵਿੱਚ ਟੀਚ ਨਹੀਂ ਕਰ ਰਿਹਾ ਸੀ, ਤਾਂ ਮੇਰੇ ਕੋਲੇ ਬੱਚੇ ਆਪਣੇ ਖੁਦ ਹੀ ਆ ਰਹੇ ਸੀ, ਖੁਦ ਹੀ ਫੀਡਬੈਕ ਦੇ, ਕਿਸੇ ਦੀ ਫੀਡਬੈਕ ਤੋਂ ਆ ਰਹੇ ਸੀ।
ਜੀ।
ਮੈਂ ਕੋਈ ਐਡਵਰਟੀਜ਼ਮੈਂਟ ਨਹੀਂ ਕੀਤੀ, ਹੈ ਨਾ।
ਜੀ। ਹੂੰ
ਤਾਂ ਮੈਂ ਕੀ ਫੀਲ ਕੀਤਾ ਕਿ ਜਿਹੜੇ ਬੱਚੇ ਆ ਉਹ ਕਿਉਂ ਮੇਰੇ ਕੋਲੇ ਆ ਰਹੇ?
ਹੂੰ
ਮੇਰਾ ਪਹਿਲਾ ਕੁਐਸਚਨ ਹੀ ਸੀ, ਬੱਚੇ ਤੁਸੀਂ ਕੋਚਿੰਗ ਇੰਸਟੀਚਿਊਟ ਕਿਉਂ ਆਏ ਹੋ, ਹਨਾ? ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ, ਹਨਾ, ਜਿਹੜੀ ਕੋਚਿੰਗ ਇੰਸਟੀਚਿਊਟਸ ਦੀ ਹੈ ਕਿ ਜਦੋਂ ਮੈਂ ਸਟਾਰਟ ਕੀਤਾ 2021 ਦੇ ਵਿੱਚ, ਕੋਵਿਡ ਦੇ ਵਿੱਚ ਸਟਾਰਟ ਕੀਤਾ ਸੀ, ਹਨਾ, ਤਾਂ ਉਦੋਂ ਮੈਂ ਕੀ ਫੀਲ ਕੀਤਾ ਕਿ ਜਿਹੜੇ ਬੱਚੇ ਆ ਉਹ ਮੇਰੇ ਕੋਲੇ ਕਿਉਂ ਆ ਰਹੇ ਆ।
ਕਿਉਂ ਲੋੜ ਆ? ਜੀ ਜੀ ਜੀ।
ਮੈਂ ਹੁਣ ਸਭ ਤੋਂ ਪਹਿਲਾਂ ਉਹਨਾਂ ਨੂੰ ਕੁਐਸਚਨ ਪੁੱਟ ਕਰਦਾ ਸੀ, ਹਾਲਾਂਕਿ ਮੇਰੇ ਲਈ ਤਾਂ ਇਨਕਮ ਦਾ ਸੋਰਸ ਸੀ, ਬਟ ਮੈਂ ਵੀ ਇੱਕ ਤਰੀਕੇ ਦਾ ਸਟੂਡੈਂਟ ਹੀ ਸੀ ਉਦੋਂ। ਤਾਂ ਮੈਂ ਕੀ ਫੀਲ ਕਰਦਾ ਸੀ ਕਿ ਮੇਰੇ ਲਈ ਇਕੱਲਾ ਇਨਕਮ ਸੋਰਸ ਨਹੀਂ ਸੀ। ਮੇਰਾ ਕੁਐਸਚਨ ਪਹਿਲਾਂ ਇਹੀ ਹੁੰਦਾ ਸੀ ਜਦੋਂ ਮੇਰੇ ਕੋਲ ਇੱਕ ਬੱਚਾ ਹੁੰਦਾ ਸੀ ਕਿ ਰਜਤ, ਤੁਸੀਂ ਮੇਰੇ ਕੋਲ ਕਿਉਂ ਆਏ ਹੋ, why there is a need, ਹੈ ਨਾ, ਕਿ ਤੁਸੀਂ ਕੋਚਿੰਗ ਇੰਸਟੀਚਿਊਟ ਕਿਉਂ ਚੁਣਿਆ, ਤੁਹਾਡੇ ਕੋਲ ਸਕੂਲਸ ਵੀ ਤਾਂ ਹੈਗੇ ਆ। ਤਾਂ ਸਭ ਤੋਂ ਜ਼ਿਆਦਾ ਮੈਂ ਕੀ ਫੀਲ ਕਰ ਰਿਹਾ ਸੀ ਕਿ ਜਦੋਂ ਪਲੱਸ 2 ਹੁੰਦੀ ਹੈ, ਜੇ ਮੈਂ ਵੈਸੇ ਵੀ ਪਲੱਸ 1 ਤੇ ਪਲੱਸ 2 ਦੀ ਜ਼ਿਆਦਾ ਕੋਚਿੰਗ ਦਿੰਦਾ, ਤਾਂ ਜਿਹੜੀ ਕੋਚਿੰਗ ਇੰਸਟੀਚਿਊਟਸ ਆ ਉਹਨਾਂ ਦਾ ਕੰਮ ਕੀ ਹੈ, ਹਨਾ? ਜਿਹੜਾ ਤੁਹਾਡਾ ਕੁਐਸਚਨ ਹੈ ਇਹੀ ਹੈ ਕਿ ਜਿਵੇਂ ਸਪੋਜ਼ ਕਰੋ ਅੱਜਕੱਲ ਪਲੱਸ 2 ਤੋਂ ਬਾਅਦ ਕੀ ਹੈ ਕਿ CUET, Common University Entrance Test, ਉਹਦੇ ਬੇਸਿਸ ਤੇ ਗ੍ਰੈਜੂਏਸ਼ਨ ਦੇ ਵਿੱਚ ਸੀਟਸ ਮਿਲਦੀਆਂ ਬੱਚਿਆਂ ਨੂੰ, ਜਿਹਦਾ ਲੈਵਲ ਬਹੁਤ ਹੀ ਐਡਵਾਂਸ ਹੈ। ਬਟ ਜੋ ਕਰਿਕੂਲਮ ਪਲੱਸ 1 ਐਂਡ ਪਲੱਸ 2 ਦਾ ਹੈ, ਉਹ ਬਹੁਤ ਈਜ਼ੀ ਹੈ। ਤੇ ਜਿਹੜਾ ਇਹਦੇ ਵਿੱਚ ਜਿਹੜਾ ਗੈਪ ਆ ਉਹਨੂੰ ਬ੍ਰਿਜ ਕਰਨ ਲਈ ਕੋਚਿੰਗ ਇੰਸਟੀਚਿਊਟਸ ਦੀ ਜ਼ਰੂਰਤ ਆ। ਬਟ ਜੋ ਕਿ ਆਪਣੇ ਆਸ-ਪਾਸ ਏਰੀਆਜ਼ ਦੇ ਵਿੱਚ ਕੋਚਿੰਗ ਇੰਸਟੀਚਿਊਟਸ ਆ, ਉਹਨਾਂ ਦਾ ਕੰਮ ਕੀ ਹੈ, ਉਹ ਕੀ ਕਰ ਰਹੇ ਆ? ਉਹ ਜਸਟ ਗੈਪ ਨੂੰ ਨਹੀਂ ਫਿਲ ਕਰ ਰਹੇ, ਉਹ ਜਸਟ ਕੀ ਕਰ ਰਹੇ ਕਿ ਜਿਹੜੀ ਚੀਜ਼ ਸਕੂਲ ਦੇ ਵਿੱਚ ਟੀਚ ਕੀਤੀ ਉਹੀ as it is coaching institutes ਵਿੱਚ ਕਰਵਾ ਰਿਹਾ। ਫਿਰ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਪਲੇ ਹੋ ਰਿਹਾ ਸੀ, ਹੈ ਨਾ? ਸੋ ਮੈਂ ਕੋਸ਼ਿਸ਼ ਕੀ ਕਰ ਰਿਹਾ ਸੀ ਕਿ ਜਿਹੜਾ ਗੈਪ ਹੈ, ਹਨਾ, ਜਿਹੜਾ ਪਲੱਸ 1 ਪਲੱਸ 2 ਦੇ ਕਰਿਕੂਲਮ ਤੇ ਜਿਹੜੇ ਟੈਸਟ ਨੇ, ਐਡਮਿਸ਼ਨ ਟੈਸਟ ਨੇ, ਉਹਨਾਂ ਦੇ ਵਿੱਚ ਜਿਹੜਾ ਗੈਪ ਆ ਬ੍ਰਿਜ ਕਰਨ ਦੀ ਕੋਸ਼ਿਸ਼ ਕੀਤੀ। ਤੇ ਦੂਸਰਾ ਤੇ ਜਿਹੜਾ ਮੈਂ ਵੀ ਇੱਕ ਸਕੂਲ ਟੀਚਰ ਆ, ਮੈਂ as a school teacher ਕਿਉਂ ਜੁਆਇਨ ਕੀਤਾ? ਸੋ that ਮੈਂ ਬੱਚਿਆਂ ਦੀ ਜਿਹੜੀ ਡਿਫਿਕਲਟੀਜ਼ ਆ ਉਹ ਪਤਾ ਕਰ ਸਕਾਂ, ਹਨਾ, ਕੀ ਬੱਚੇ ਦੀ ਰਿਕੁਆਇਰਮੈਂਟ ਹੈ। ਤਾਂ ਮੇਰੇ ਕੋਲ ਵੀ ਸੇਮ, ਜਿਹੜੇ ਸਕੂਲ 'ਚ ਮੈਂ ਪੜ੍ਹਾ ਰਿਹਾ ਉਸ ਸਕੂਲ ਦੇ ਵੀ ਮੇਰੇ ਕੋਲੇ ਬੱਚੇ ਆ ਰਹੇ ਆ, ਹੋਰ ਬਹੁਤ ਸਾਰੇ ਸਕੂਲ ਦੇ ਮੇਰੇ ਕੋਲੇ ਬੱਚੇ ਆ ਰਹੇ ਆ। ਤਾਂ ਮੇਰੀ ਕੀ ਕੋਸ਼ਿਸ਼ ਹੁੰਦੀ ਹੈ ਕਿ ਜੇ ਮੇਰੇ ਕੋਲੇ ਬੱਚਾ ਆ ਰਿਹਾ ਉਹ ਸਕੂਲ ਤੋਂ ਅਪਾਰਟ ਕੁਝ ਡਿਫਰੈਂਟ ਪੜ੍ਹ ਸਕੇ, ਹਨਾ, ਤਾਂ ਕਿ ਮੈਂ ਜੇ ਸਪੋਜ਼ ਕਰੋ ਉਹਨੇ ਕੱਲ੍ਹ ਨੂੰ CUET ਦੇ ਵਿੱਚ ਅਪੀਅਰ ਹੋਣਾ, ਕੋਈ ਵੀ ਪੇਪਰ ਦੇਣਾ, ਤਾਂ ਉਹ ਨੌਲੇਜ ਬੇਸਿਸ ਤੇ ਉਸ ਚੀਜ਼ ਨੂੰ ਕਲੀਅਰ ਕਰ ਸਕੇ। ਸੋ ਮੈਂ ਉਸ ਚੀਜ਼ ਦੀ ਜਿਹੜੀ ਵੀ ਕੋਸ਼ਿਸ਼ ਕਰਦਾ ਕਿ ਉਹ ਮੈਂ ਫੁੱਲਫਿਲ ਕਰ ਸਕਾਂ।
ਕਿਉਂਕਿ ਤੁਸੀਂ ਉਹਨਾਂ ਹਾਲਾਤਾਂ ਦੇ ਵਿੱਚ ਪੜ੍ਹੇ ਹੋ।
ਤਾਂ ਜੇ ਹੁਣ ਤੁਸੀਂ ਹਾਲਾਤਾਂ ਦੀ ਗੱਲ ਕੀਤੀ ਹੈ ਕਿ ਜੇ ਮੈਂ ਆਪਦੀ ਗੱਲ ਕਰਾਂ ਕਿ ਮੇਰੇ ਪੇਰੈਂਟਸ ਸਟ੍ਰਿਕਟਲੀ ਟਿਊਸ਼ਨਸ ਦੇ ਅਗੇਂਸਟ ਸੀ, ਕਿਉਂਕਿ ਫਾਈਨੈਂਸ਼ੀਅਲੀ ਤੌਰ ਤੇ ਵੀ ਤੇ ਮੈਂਟਲੀ ਤੌਰ ਤੇ ਕਿ ਅਸੀਂ ਇੱਧਰ ਨੂੰ ਸਕੂਲ ਪੜ੍ਹਾ ਰਹੇ ਹਾਂ ਤੇ school is more than enough, ਕਿ ਹੁਣ ਕੋਚਿੰਗ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਤੇ ਕੋਚਿੰਗ ਦੀ ਜ਼ਰੂਰਤ ਸਰ ਇਸੇ ਕਰਕੇ ਪੈ ਰਹੀ ਹੈ ਕਿ ਜਿਹੜੇ ਟੀਚਰਸ ਆ, ਫਸਟ ਆਫ ਆਲ ਉਹ ਕੀ ਕਰ ਰਹੇ ਆ, ਹਨਾ? ਇਹ ਬਹੁਤ ਸਾਰੇ ਟੀਚਰਸ ਵੀ ਵਿਊਅਰਸ ਤੁਹਾਡੇ ਹੋਣਗੇ, ਹਨਾ, ਟੀਚਰਸ ਵੀ ਸੁਣ ਰਹੇ ਹੋਣਗੇ, ਮੇਬੀ ਉਹਨਾਂ ਨੂੰ ਬੜਾ ਔਕਵਰਡ ਸਾਊਂਡ ਕਰੇ, ਬਟ ਇਹਦੇ ਵਿੱਚ ਟੀਚਰਸ ਦੀ ਵੀ ਕਿਤੇ ਨਾ ਕਿਤੇ ਕੋਈ ਗਲਤੀ ਹੈ। ਕਿਉਂ? ਉਹ ਕੀ ਉਹਨਾਂ ਦੀ ਕੋਸ਼ਿਸ਼ ਕੀ ਹੁੰਦੀ ਹੈ ਕਿ ਉਹਨਾਂ ਦੇ ਵੀ ਘਰੇ ਕੋਚਿੰਗ ਇੰਸਟੀਚਿਊਟਸ ਬਣਾਏ ਹੋਏ ਆ ਕਿ ਜੇ ਅਸੀਂ ਸਕੂਲ ਦੇ ਵਿੱਚ ਹੀ ਸਾਰਾ ਬੱਚੇ ਨੂੰ ਕਵਰ ਕਰਾਵਾਂਗੇ ਤੇ ਸਾਡੇ ਕੋਲ ਕੌਣ ਆਊਗਾ? ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ।
ਬਿਲਕੁਲ ਬਿਲਕੁਲ
ਬਟ ਇਹ ਚੀਜ਼ ਮੇਰੀ ਕੌਨਸ਼ੀਅਸ ਨਹੀਂ ਅਲਾਉ ਕਰਦੀ ਸੀ। ਤੇ ਜੇ ਮੇਰੇ ਕੋਲੇ ਸਪੋਜ਼ ਕਰੋ ਅਰਾਊਂਡ 800 ਤੋਂ ਲੈ ਕੇ 900 ਬੱਚਾ ਪੜ੍ਹ ਚੁੱਕਿਆ 4 ਸਾਲ ਦੇ ਵਿੱਚ, ਕੋਈ ਵੀ ਇੱਕ ਬੱਚਾ ਵੀ ਤੁਸੀਂ ਮੇਰੇ ਕੋਲ ਇੱਕ ਬੱਚਾ ਵੀ ਲਿਆਓ ਕਿ ਜੇਕਰ ਐਜ਼ ਅ ਟੀਚਰ ਮੈਂ ਕਿਸੇ ਬੱਚੇ ਨੂੰ ਕੋਈ ਬਲੈਕਮੇਲ ਕੀਤਾ ਹੋਵੇ ਜਾਂ ਕੁਝ ਵੀ ਕੀਤਾ ਹੋਵੇ, ਬਲਕਿ ਕੋਸ਼ਿਸ਼ ਇਹ ਹੁੰਦੀ ਹੈ ਕਿ ਜੇ ਮੇਰੇ ਕੋਲੇ ਮੇਰੇ ਸਕੂਲ ਦਾ ਬੱਚਾ ਆ ਰਿਹਾ ਤਾਂ ਉਹ ਮੇਰੀ ਆਊਟਪੁੱਟ ਤੇ ਇੱਕ ਕੁਐਸਚਨ ਰਾਈਜ਼ ਕਰਦਾ ਕਿ ਤੂੰ ਪੜ੍ਹਾਇਆ ਕੀ ਹੈ। ਤਾਂ ਸੋ ਮੇਰੀ ਕੋਸ਼ਿਸ਼ ਕੀ ਹੁੰਦੀ ਹੈ ਕਿ ਜੇਕਰ ਮੇਰੇ ਕੋਲ ਕੋਈ ਬੱਚਾ ਆ ਰਿਹਾ, ਹਨਾ, ਇਸ ਚੀਜ਼ ਨੂੰ ਪੇਰੈਂਟਸ ਨੂੰ ਵੀ ਬਹੁਤ ਸਮਝਣ ਦੀ ਜ਼ਰੂਰਤ ਆ ਕਿ ਜਿਹੜਾ ਤੁਹਾਡਾ ਟੀਚਰ ਹੈ, ਜਿਹਦੇ ਕੋਲੇ ਤੁਸੀਂ ਕੋਚਿੰਗ ਲਈ ਭੇਜ ਰਹੇ ਹੋ, ਉਹ ਸਕੂਲ ਟੀਚਰ ਹੈਗਾ। ਜੇ ਉਹ ਸਕੂਲ ਟੀਚਰ ਹੈ ਕਿ ਬੱਚਾ ਹੁਣ ਬੱਚੇ ਨੂੰ ਬਲੈਕਮੇਲ ਤਾਂ ਨਹੀਂ ਕਰਕੇ ਟਿਊਸ਼ਨ ਲਈ ਬੁਲਾ ਰਿਹਾ, ਇਹ ਸਭ ਤੋਂ ਵੱਡਾ ਕੁਐਸਚਨ ਹੈ ਜੀ। ਜੇਕਰ ਉਸ ਟੀਚਰ ਦੇ ਵਿੱਚ ਕੈਪੇਬਿਲਿਟੀ ਹੈ ਜਾਂ ਉਹ ਕੁਝ ਐਕਸਟਰਾ ਕਰਾ ਰਿਹਾ, you should send your ward, ਹੈ ਨਾ? ਅਦਰਵਾਈਜ਼ ਉਹਨੂੰ ਉਸ ਕੋਚਿੰਗ ਇੰਸਟੀਚਿਊਟ ਦੇ ਵਿੱਚ ਬੱਚਾ ਸਟ੍ਰਿਕਟਲੀ ਨਹੀਂ ਲਾਉਣਾ ਚਾਹੀਦਾ, ਕਿਉਂਕਿ ਜਸਟ ਇੱਕ ਬਲੈਕਮੇਲ ਦੇ ਬੇਸਿਸ ਤੇ ਉਹ ਕੋਚਿੰਗ ਜੁਆਇਨ ਕਰ ਰਿਹਾ। ਤੇ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਜ਼ਰੂਰ ਐਡ ਕਰਨਾ ਚਾਹੂੰਗਾ ਕਿ ਜਿਵੇਂ ਮੇਰੇ ਤਿੰਨ ਕੋਰ ਸਬਜੈਕਟਸ ਨੇ ਜਿਹਦੀ ਮੈਂ ਕੋਚਿੰਗ ਪ੍ਰੋਵਾਈਡ ਕਰ ਰਿਹਾ ਹੈ ਨਾ, ਕਮਰਸ ਦੇ ਬੇਸਿਸ ਤੇ economics, business studies and accountancy.
COMMERCE।
ਉਹਦੇ ਵਿੱਚ ਕੀ ਹੈ ਜੀ, CBSE ਨੇ ਕੀ ਕੀਤਾ ਹੋਇਆ, 20 ਨੰਬਰ ਦਾ ਅਸੈਸਮੈਂਟ ਦਾ ਪਾਰਟ ਰੱਖਿਆ ਹੋਇਆ। ਅਸੈਸਮੈਂਟ ਲੱਗਦੀ ਹੈ, ਜਿਵੇਂ ਤੁਹਾਨੂੰ ਪਤਾ ਹੋਊਗਾ। ਉਹਦੇ ਚ ਕੀ ਕਰਦੇ ਜੀ, ਬੱਚੇ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਟੀਚਰਸ ਕੋਲੇ ਲੱਗਾਂਗੇ, ਪਤਾ ਨਹੀਂ ਉਹ ਸਾਡੇ ਐਕਸਟਰਾ ਮਾਰਕਸ ਲਗਾ ਦੂਗਾ, ਹਨਾ? ਪਰ 80 ਮਾਰਕਸ ਵਾਸਤੇ ਕਿਸੇ ਨੇ ਅੱਜ ਤੱਕ ਕੋਸ਼ਿਸ਼ ਨਹੀਂ ਕੀਤੀ। ਸੋ ਮੇਰੀ ਕੋਸ਼ਿਸ਼ ਕੀ ਹੈ ਕਿ ਜਿਹੜੀ ਮੇਰੀ ਕੌਨਸ਼ੀਅਸ ਆ, ਉਹ ਇਹ ਚੀਜ਼ਾਂ ਨੂੰ ਕਰਨ ਤੇ ਬਿਲਕੁਲ ਅਲਾਉ ਨਹੀਂ ਕਰਦੀ ਕਿ ਮੈਂ ਕਿਸੇ ਬੱਚੇ ਨੂੰ 20 ਨੰਬਰ ਦੇ ਡਰਾਵਾ ਦੇ ਕੇ, ਹਨਾ, ਇਸ ਚੀਜ਼ਾਂ ਕਰਾਂ। ਤੇ ਮੇਰੀ ਕੋਸ਼ਿਸ਼ ਕੀ ਹੈ ਕਿ ਜੇ 80 ਲੈ ਲੂਗਾ ਬੱਚੇ ਨੇ, 20 ਤਾਂ ਖੁਦ ਬਾ ਖੁਦ ਲੈ ਹੀ ਲੈਣੇ ਆ।
ਤੁਹਾਡਾ ਨਿੱਜੀ ਤੇਰਾ ਤਜਰਬਾ, ਸਕੂਲਾਂ ਦੇ ਵਿੱਚ ਇਦਾਂ ਹੋ ਰਿਹਾ?
ਮੈਂ ਕਹਿ ਸਕਦਾ ਜੀ, ਇਹ ਟੱਚਵੁੱਡ ਜਿਹੜੇ ਮੇਰੇ ਕੁਲੀਗਸ ਆ, ਉਹ ਤਾਂ ਟੱਚਵੁੱਡ ਬਿਲਕੁਲ ਇਹੋ ਜਿਹੇ ਨਹੀਂ ਹੈਗੇ, ਬਟ ਮੈਂ ਪਾਸਟ 2-3 ਇਅਰਸ ਦੇ ਵਿੱਚ ਸਕੂਲ ਐਕਸਪੀਰੀਐਂਸਸ ਕੀਤੇ ਆ ਕਿ ਬਹੁਤ ਸਾਰੇ ਟੀਚਰਸ ਆ ਜਿਹੜੇ ਆਪਣੀ ਕੌਨਸ਼ੀਅਸ ਨੂੰ ਖਤਮ ਕਰਕੇ, ਪਤਾ ਨਹੀਂ, ਮੈਨੂੰ ਨਹੀਂ ਪਤਾ ਉਹਨਾਂ ਦੀ ਕੌਨਸ਼ੀਅਸ ਕਿਵੇਂ ਅਲਾਉ ਕਰਦੀ ਹੈ, ਬਟ ਇਹ ਚੀਜ਼ਾਂ ਬਹੁਤ ਕਰ ਰਹੇ ਆ ਕਿ ਜੇ ਤੂੰ ਮੇਰੇ ਕੋਲੇ ਲੱਗੇਗਾ, ਅਸੈਸਮੈਂਟ ਲੱਗ ਜੂਗੀ। ਬਈ 80 ਨੰਬਰ ਦਾ ਜਿਹੜਾ ਗੈਪ ਹੈ, ਤੁਸੀਂ ਉਹਨੂੰ ਕਵਰ ਕਰਾਓ, 20 ਮਾਰਕਸ ਦੀ ਅਸੈਸਮੈਂਟ ਬੱਚੇ ਦੇ ਅਕੈਡਮਿਕ ਦੇ ਬੇਸਿਸ ਤੇ ਲਾਓ। That's it, that's ਹੈ ਨਾ, ਇਹ ਚੀਜ਼ ਬਹੁਤ ਇੰਪੋਰਟੈਂਟ।
ਬਿਲਕੁਲ। ਆਰਥਿਕਤਾ ਦੀ ਗੱਲ ਕਰੀਏ, ਫਾਈਨੈਂਸ਼ੀਅਲੀ ਜਿਹੜੀ ਤੁਸੀਂ ਕਹਿ ਲਗੇ ਨੀਡ ਆ, ਤੇ ਜਿਹੜੇ ਤੁਸੀਂ ਸਬਜੈਕਟ ਪੜ੍ਹਾ ਰਹੇ ਹੋ ਬੜੇ ਕੋਸਟਲੀ ਆ, ਫਿਰ ਬੱਚੇ ਤੁਹਾਡੇ ਕੋਲੇ ਕਿਉਂ ਆਉਣ? ਕਿਉਂਕਿ ਬੜੀ ਕੀਮਤ ਆ ਇਹਨਾਂ ਦੀ।
ਦੇਖੋ ਜੀ, ਨੋ ਡਾਊਟ, ਠੀਕ ਹੈ ਜੀ, ਮੈਂ ਫੀਸ ਚਾਰਜ ਕਰ ਰਿਹਾ, ਬਟ ਮੇਰੀ ਕੋਸ਼ਿਸ਼ ਕੀ ਹੁੰਦੀ ਕਿ if student is paying me, ਮੈਂ ਉਹ ਇੱਕ ਇੱਕ ਪੈਨੀ ਦਾ ਆਊਟਪੁੱਟ ਉਹਨਾਂ ਨੂੰ ਦਵਾਂ, ਹਨਾ? ਲਾਈਕ ਲਾਸਟ ਟੱਚਵੁੱਡ ਮੇਰੇ ਕੋਲੇ 4 ਇਅਰਸ ਤੋਂ ਜਿਹੜੀ ਵੀ ਇਲਾਕੇ ਦੀਆਂ ਬਹੁਤ ਹੀ ਵਧੀਆ ਆਰਗੇਨਾਈਜੇਸ਼ਨਸ ਨੇ, ਸਕੂਲਸ ਨੇ, ਹਨਾ, ਜਿਵੇਂ ਗ੍ਰੀਨ ਵੈਲੀ ਕਨਵੈਂਟ ਸਕੂਲ ਹੈ ਜੀ, ਰਾਇਲ ਕਨਵੈਂਟ ਸਕੂਲ ਹੈ, ਸੁਪਰੀਮ ਹੈ, ਹਨਾ ਜੀ, BRC ਹੈ ਜਾਂ ਕਲੇਰ ਇੰਟਰਨੈਸ਼ਨਲ ਹੈ, ਜਾਂ ਮੇਰੇ ਕੋਲੇ ਜਵਾਹਰ ਨਵੋਦਿਆ ਦੇ ਵਿੱਚ ਵੀ ਬੱਚੇ ਆ ਜਾਂਦੇ ਆ ਨਾ। ਤਾਂ ਟੱਚਵੁੱਡ ਮੇਰੇ ਕੋਲੇ ਲਾਸਟ 4 ਇਅਰਸ ਤੋਂ ਜੋ ਵੀ, ਜੇ ਸਪੋਜ਼ ਕਰੋ ਕਮਰਸ ਦੇ ਵਿੱਚ, ਕਮਰਸ ਦੇ ਫੀਲਡ ਦੇ ਵਿੱਚ ਕਿਸੇ ਨੇ ਟੌਪ ਨੋਚ ਪੋਜੀਸ਼ਨਸ ਹਾਸਿਲ ਕੀਤੀਆਂ, ਉਹ ਮੇਰੇ ਇੰਸਟੀਚਿਊਟ ਤੋਂ ਹੈ, ਹਨਾ? ਤਾਂ ਲਾਸਟ ਈਅਰ ਮੇਰੇ ਕੋਲੇ ਉਹਨੂੰ ਇੰਟਰਵਿਊ ਦਾ ਵੀ ਮੌਕਾ ਮਿਲੇਗਾ ਮੇਬੀ ਉਸ ਬੱਚੇ ਨਾਲ, ਤੁਸੀਂ ਉਸ ਦੀ ਫੀਡਬੈਕ ਜ਼ਰੂਰ ਲਿਓ। ਲਾਸਟ ਟਾਈਮ ਮੇਰੇ ਕੋਲ ਇੱਕ DN model ਤੋਂ ਬੱਚੇ ਆਏ, DN model school Moga. ਹਾਲਾਂਕਿ ਉਹਨਾਂ ਕੋਲ ਇੱਕ ਪਲੇਟਫਾਰਮ ਸੀ, ਉਹ ਮੋਗੇ ਸਿਟੀ 'ਚ ਸਪੈਸ਼ਲ ਪੜ੍ਹਨ ਜਾਂਦੇ ਸੀ, ਤਾਂ ਉੱਥੇ ਵੀ ਕੋਚਿੰਗ ਲੈ ਸਕਦੇ ਸੀ, ਬਟ ਉਹਨੇ ਸਪੈਸ਼ਲੀ ਮੈਨੂੰ ਹੀ ਚੁਣਿਆ। ਤੇ ਬਟ ਜਦੋਂ ਉਹਨਾਂ ਨੇ ਚੁਣਿਆ ਤਾਂ ਦੇ ਟੋਲਡ ਮੀ, ਉਹ ਮੈਨੂੰ ਫੀਡਬੈਕ ਦੇ ਕੇ ਗਏ ਕਿ ਸਰ, ਐਕਚੁਅਲੀ ਸਾਡਾ ਪੋਜ਼ਿਟਿਵ ਫੀਡਬੈਕ ਆ ਕਿ ਇਹ ਚੀਜ਼ ਸਾਨੂੰ ਮੋਗਾ ਵੀ ਨਹੀਂ ਅਵੇਲੇਬਲ ਹੋ ਰਹੀ ਸੀ। ਤਾਂ ਮੈਂ ਹੁਣ ਰਿਕੁਐਸਟ ਕਰੂੰਗਾ ਤੇ ਉਸ ਬੱਚੇ ਦੀ ਜ਼ਰੂਰ ਫੀਡਬੈਕ ਲਓ, ਹਨਾ?
ਨਹੀਂ, ਬਿਲਕੁਲ।
I can proudly ਸੇ ਕਿ ਜਿਹੜਾ ਬੱਚੇ ਦੀ ਮੈਂ ਉਹਨੂੰ ਕਹਿ ਰਿਹਾ ਕਿ ਲਾਸਟ ਟਾਈਮ DN model ਤੋਂ ਮੇਰੇ ਕੋਲੇ 506 ਬੱਚੇ ਸੀਗੇ, ਉਹਨਾਂ ਨੇ ਮੋਗਾ ਨਾ ਚੂਜ਼ ਕਰਕੇ ਫਿਰ ਵੀ ਇੱਕ ਛੋਟੇ ਟਾਊਨ ਨੂੰ, ਨਿਹਾਲ ਸਿੰਘ ਵਾਲਾ ਨੂੰ ਚੂਜ਼ ਕੀਤਾ ਫੋਰ ਅ ਕੋਚਿੰਗ, ਹਨਾ? ਤੇ ਮੇਰੇ ਲਈ ਵੀ ਇੱਕ ਐਕਸਟਰਾ ਰਿਸਪੌਂਸਿਬਿਲਟੀ ਬਣ ਗਈ ਸੀ ਕਿ ਜੇ ਉਹਨਾਂ ਨੇ ਮੈਨੂੰ ਚੂਜ਼ ਕੀਤਾ ਤਾਂ ਮੈਂ ਉਹਨਾਂ ਲਈ ਐਕਸਟਰਾ ਕੁਝ ਐਫਰਟਸ ਕਰਾਂ ਨਾ। ਐਕਸਟਰਾ ਐਫਰਟਸ ਤਾਂ ਕੀ ਕਹਿ ਸਕਦਾ ਕਿ ਸਾਰੇ ਲਈ ਇਕੁਅਲੀ ਐਫਰਟਸ ਹੈ, ਬਟ ਫਿਰ ਵੀ ਉਹਨਾਂ ਨੇ ਵੀ ਹੀ ਮੇਰੇ ਕੋਲ ਕੋਚਿੰਗ ਲੈ ਕੇ ਇੱਕ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ ਤਹਿਸੀਲ ਦੇ ਵਿੱਚ, ਫਸਟ ਪੋਜੀਸ਼ਨ ਸੀ ਉਸ ਬੱਚੇ ਦੀ। ਉਸ ਬੱਚੇ ਦਾ ਨਾਮ ਹੈ ਨਿਖਿਲ ਗਰਗ। ਤਾਂ ਉਹਨੇ Around 96 to 97% I think approximately marks score ਕੀਤੇ ਤੇ I can proudly ਸੇ ਉਹਦੇ 99 ਸ਼ਾਇਦ ਅਕਾਊਂਟਸ ਦੇ ਵਿੱਚ ਸੀ।
ਕਿਆ ਬਾਤ।
ਬਾਕੀ ਬੱਚੇ ਤੁਸੀਂ ਫੀਡਬੈਕ ਲਓ।
ਬਿਲਕੁਲ ਬਿਲਕੁਲ। ਦਰਸ਼ਕੋ, ਬਹੁਤ ਵੱਡੀ ਗੱਲ ਕਹੀ ਇਹਨਾਂ ਨੇ। ਦੇਖੋ, ਕਹਿਣਾ ਅਲੱਗ ਚੀਜ਼ ਆ, ਕਰਨਾ ਅਲੱਗ ਚੀਜ਼ ਆ। ਸਟੂਡੈਂਟ ਵੀ ਇੱਥੇ ਮੌਜੂਦ ਆ। ਕਹਿਣ ਦਾ ਭਾਵ ਕੀ ਆ ਕਿ ਇਹਨਾਂ ਦਾ ਕਹਿਣਾ ਕਿ ਜੋ ਵੀ ਫੀਸਾਂ ਲੈਂਦੇ ਨੇ, ਉਹਦਾ ਮੁੱਲ ਵੀ ਮੋੜਦੇ ਨੇ। ਜੇਕਰ ਤੁਸੀਂ ਬਲੈਕਮੇਲਿੰਗ ਦੀ ਗੱਲ ਕਰੀਏ, ਹਰ ਕਿੱਤੇ ਦੇ ਵਿੱਚ ਇਹ ਚੀਜ਼ ਹੋ ਰਹੀ ਆ, ਪੜ੍ਹਾਈ ਨੂੰ ਲੈ ਕੇ ਲਾ ਲਓ ਤੁਸੀਂ, ਤੁਸੀਂ ਕਿਵੇਂ ਸਮਝਦੇ ਹੋ, ਕਿਵੇਂ ਬਲੈਕਮੇਲਿੰਗ ਹੋ ਰਹੀ ਆ ਕੋਚਿੰਗ ਦੇ ਨਾਮ ਤੇ?
ਲਾਈਕ ਜੀ, ਮੈਂ ਉਹਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹਿਣਾ ਚਾਹੂੰਗਾ ਕਿ ਟੀਚਰ, ਜਿਹੜੇ ਟੀਚਰ ਦੀ ਰਿਸਪੈਕਟ ਆ, ਆਪਾਂ ਕਹਿੰਦੇ ਕਿ ਅੱਜਕੱਲ ਤੁਸੀਂ ਮੇਰੇ ਤੋਂ ਸਟਾਰਟਿੰਗ ਤੇ ਇੱਕ ਕੁਐਸਚਨ ਪੁੱਛੇ ਕਿ ਟੀਚਰ ਦਾ ਵੀ ਜਿਹੜੀ ਰਿਸਪੈਕਟ ਆ ਉਹ ਘਟਣੀ ਸ਼ੁਰੂ ਹੋ ਗਈ। ਇਸ ਚੀਜ਼ ਲਈ ਟੀਚਰ ਵੀ ਰਿਸਪੌਂਸਿਬਲ ਆ। ਕਿਉਂ? ਜਿੰਨਾ ਟਾਈਮ ਟੀਚਰ ਲਾਲਚੀ ਹੋਊਗਾ, ਹਨਾ, ਸਵਾਰਥੀ ਹੋਊਗਾ, ਜਾਂ ਜਿੰਨਾ ਟਾਈਮ ਉਹ ਆਪਣੇ ਹਿੱਤ ਲਈ ਕੰਮ ਕਰੂਗਾ, ਇਹ ਜਿਹੜਾ ਰਿਸਪੈਕਟਫੁਲ ਪ੍ਰੋਫੈਸ਼ਨ ਆ। ਰੀਜ਼ਨ ਕੀ ਹੈ ਕਿ ਆਪਾਂ ਇੱਕ ਬੱਚੇ ਨੂੰ ਸੇਧ ਦੇ ਰਹੇ ਹੋ, ਨੈਕਸਟ ਜਨਰੇਸ਼ਨ ਜਿਹੜੀ ਹੈਗੀ ਆ ਉਹ ਆਪਣੇ ਦਿੱਤੇ ਹੋਏ ਨਿਰਦੇਸ਼ ਜਾਂ ਆਪਣੇ ਦਿੱਤੇ ਹੋਏ ਜਿਹੜੀ ਵੀ ਨੌਲੇਜ ਦੇ ਬੇਸਿਸ ਤੇ ਉਹ ਡਿਸਾਈਡ ਹੋਣੀ ਹੈ, ਹਨਾ। ਜੇ ਸਪੋਜ਼ ਕਰੋ ਮੈਂ ਇੱਕ ਲਾਲਚ ਦੇ ਹਿਸਾਬ ਨਾਲ ਚੱਲ ਰਿਹਾ, ਹਨਾ, ਜਾਂ ਕੋਈ ਬੱਚੇ ਨੂੰ ਮੈਂ ਕੋਈ ਆਪਣਾ ਪਰਸਨਲ ਜਿਹੜੀ ਵੀ ਚੀਜ਼ਾਂ ਉਹ ਸਿਖਾ ਨਹੀਂ ਰਿਹਾ, ਹਨਾ, ਨਾਨ ਅਕੈਡਮਿਕ ਚੀਜ਼ਾਂ, ਹੈ ਨਾ, ਕਿ ਸਹੀ ਨੂੰ ਸਹੀ ਕਹਿਣਾ, ਐਥੀਕਲ ਨਹੀਂ ਹੋਣਾ ਸਿਖਾ ਰਿਹਾ, ਤਾਂ ਤੁਸੀਂ ਨੈਕਸਟ ਜਨਰੇਸ਼ਨ ਤੋਂ ਵੀ ਕੀ ਉਮੀਦ ਕਰੋਗੇ? ਉਹ ਵੀ ਤਾਂ ਉਹੇ ਜਿਹੀ ਹੋਊਗੀ ਨਾ। ਇਸੇ ਕਰਕੇ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਨਾਨ ਐਥੀਕਲ ਹੋ ਰਹੀ ਹੈ, ਹਨਾ, ਡਿਸਰਿਸਪੈਕਟਫੁਲ ਹੋ ਰਹੀ ਹੈ। ਤਾਂ ਉਹਦੇ ਲਈ ਟੀਚਰ ਦਾ ਵੀ ਇੱਕ ਅਹਿਮ ਰੋਲ ਹੈ, ਹਨਾ। ਤਾਂ ਮੇਰੀ ਕੋਸ਼ਿਸ਼ ਕੀ ਹੁੰਦੀ ਹੈ ਕਿ ਬੱਚਿਆਂ ਨੂੰ ਮੈਂ ਅਕੈਡਮਿਕ ਤੋਂ ਇਲਾਵਾ ਨਾਨ ਅਕੈਡਮਿਕ ਚੀਜ਼ਾਂ ਵੀ ਦੱਸਾਂ, ਸੋ that ਮੇਰੀ ਕੋਸ਼ਿਸ਼ ਕੀ ਹੁੰਦੀ ਹੈ ਕਿ ਮੇਰਾ ਕੱਲ੍ਹ ਨੂੰ ਬੱਚਾ ਕਿਸੇ ਕੋਚਿੰਗ ਇੰਸਟੀਚਿਊਟ ਜਾਊਗਾ, ਸੋ ਉੱਥੇ ਵੀ ਟੀਚਰ ਜੇ ਸਪੋਜ਼ ਕਰੋ ਮੇਰੇ ਥਾਟਸ ਨਾਲ ਚੱਲ ਰਿਹਾ, ਤਾਂ ਮੈਂ ਸਮਝੂੰਗਾ ਕਿ ਮੈਂ ਇੱਕ ਸਹੀ ਚੀਜ਼ ਕਰ ਰਿਹਾ, ਹਨਾ। ਤਾਂ ਮੈਂ ਹਮੇਸ਼ਾ ਇੱਕ ਕੁਐਸਚਨ ਮਾਈਂਡ 'ਚ ਰੱਖਦਾ ਕਿ ਮੇਰਾ ਵੀ ਇੱਕ ਬੱਚਾ ਕਿ ਕੱਲ੍ਹ ਨੂੰ 4-5 ਸਾਲਾਂ ਨੂੰ ਉਹਨੂੰ ਵੀ ਮੈਂ ਜੁਆਇਨ ਕਰਵਾਊਂਗਾ ਕੋਈ ਕੋਚਿੰਗ ਇੰਸਟੀਚਿਊਟ ਜਾਂ ਕਿਸੇ ਵੀ ਆਰਗੇਨਾਈਜੇਸ਼ਨ 'ਚ ਜਾਊਗਾ, ਕਿ ਉਹਦਾ ਜਿਹੜਾ ਟੀਚਰ ਹੈ ਉਹ ਇਹ ਚੀਜ਼ ਸੋਚ ਰਿਹਾ ਹੋਊਗਾ ਜਿਹੜੀ ਚੀਜ਼ ਮੈਂ ਸੋਚ ਰਿਹਾ। ਜੇ ਉਹਦਾ ਆਨਸਰ ਪੋਜ਼ਿਟਿਵ ਆ ਰਿਹਾ, it means ਮੈਂ ਇੱਕ ਸਹੀ ਜਗ੍ਹਾ ਤੇ ਬੱਚੇ ਨੂੰ ਲਗਾ ਰਿਹਾ ਨਾ। ਇਹ ਚੀਜ਼ ਮੇਰੀ ਕੋਸ਼ਿਸ਼ ਤਾਂ ਕੀ ਹੁੰਦੀ ਹੈ ਕਿ ਚਲੋ ਜਿੰਨੀ ਕੋਸ਼ਿਸ਼ ਹੋ ਸਕੇ ਮੈਂ ਕੌਨਸ਼ੀਅਸ ਨਾਲ ਨਾ ਕੰਪਰੋਮਾਈਜ਼ ਕਰਾਂ, ਹਨਾ, ਇਹ ਸਾਰੀਆਂ ਚੀਜ਼ਾਂ ਨਾ ਕਰਾਂ। ਤੇ ਟੀਚਰਸ ਨੂੰ ਵੀ ਰਿਕੁਐਸਟ ਕਰੂੰਗਾ ਕਿ ਤੁਸੀਂ ਬੱਚਿਆਂ ਨੂੰ ਇੱਕ ਸਹੀ ਸੇਧ ਦਿਓ, ਹਨਾ, ਇਰਰਿਸਪੈਕਟਿਵ ਆਫ, ਕੋਈ ਗੱਲ ਨਹੀਂ ਜੇ ਥੋੜੇ ਜਿਹੇ ਪੈਸੇ ਘੱਟ ਬਣਦੇ ਆ, ਕੋਈ ਦਿੱਕਤ ਨਹੀਂ, ਬਟ ਬੀਇੰਗ ਐਥੀਕਲ ਹੈ ਨਾ, ਇਹ ਚੀਜ਼ਾਂ ਨਾ ਕਰੋ।
ਬਿਲਕੁਲ, ਤੁਸੀਂ ਖੁਦ ਨੂੰ ਰਿਸਪੌਂਸੀਬਲ ਟੀਚਰ ਮੰਨਦੇ ਹੋ, ਹਨਾ?
ਹਾਂਜੀ।
ਤੇ ਉਹ ਚੀਜ਼ਾਂ ਮੈਂ ਚਾਹੁੰਦਾ ਕਿ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕਰੋ। ਜਦੋਂ ਤੁਸੀਂ ਸਕੂਲ ਦੇ ਵਿੱਚ ਜਾਂਦੇ ਹੋ, ਤੁਹਾਡੇ ਪੜ੍ਹਾਏ ਜਿਹੜੇ ਬੱਚੇ ਆ, ਉਹਨਾਂ ਨੂੰ ਤੁਸੀਂ ਐਥਿਕਸ ਦਿੱਤੇ ਨੇ, ਕੀ ਉਹ ਤੁਹਾਨੂੰ ਮੁੱਲ ਮੋੜਦੇ ਨੇ ਉਹਨਾਂ ਚੀਜ਼ਾਂ?
ਮੇਰੀ ਕੋਸ਼ਿਸ਼ ਹੈ ਜੀ, ਮੈਂ ਉਹਨੂੰ ਆਲਰੇਡੀ ਦੱਸਿਆ ਕਿ ਮੈਂ 4 ਇਅਰਸ ਦੇ ਵਿੱਚ, 4 ਇਅਰਸ ਤੋਂ ਇਸ ਲਾਈਨ ਦੇ ਵਿੱਚ ਆ ਤੇ ਲਾਸਟ 2 ਟੂ 3 ਇਅਰਸ ਦੇ ਵਿੱਚ ਮੈਂ ਇੱਕ ਬਹੁਤ ਹੀ ਰਿਨਾਊਂਡ ਇੰਸਟੀਚਿਊਟਸ ਵਿੱਚ ਕੰਮ ਕਰ ਰਿਹਾ, ਰਿਨਾਊਂਡ ਸਕੂਲ ਦੇ ਵਿੱਚ ਇਹ ਕੰਮ ਕਰ ਰਿਹਾ। ਤਾਂ ਮੇਰੀ ਕੋਸ਼ਿਸ਼ ਕੀ ਹੁੰਦੀ ਹੈ ਕਿ ਐਕਸਪੈਕਟੇਸ਼ਨਸ ਨਹੀਂ ਰੱਖਦਾ ਮੈਂ ਕਿ ਮੈਂ ਆਪਣਾ ਪੋਜ਼ਿਟਿਵ ਕਰਤਾ ਤਾਂ ਆਬਵੀਅਸਲੀ ਅੱਜ ਨਹੀਂ ਤਾਂ ਕੱਲ੍ਹ ਨੂੰ ਤਾਂ ਪੋਜ਼ਿਟਿਵ ਆਊਟਕਮ ਆਊਗੀ।
ਆਊਗੀ, ਬਿਲਕੁਲ।
ਤਾਂ ਬਟ ਇਹ ਚੀਜ਼ ਮੈਂ ਆਬਜ਼ਰਵ ਕਰ ਰਿਹਾ ਕਿ ਇੱਕ ਜਿਹੜੀ ਵੀ ਮੈਂ ਪੋਜ਼ਿਟਿਵ ਵਾਈਬਸ ਦੇ ਰਿਹਾ ਬੱਚਿਆਂ ਨੂੰ, ਉਹਨਾਂ ਤੋਂ ਆਊਟਕਮ ਮਿਲ ਰਹੀ ਹੈ। ਠੀਕ ਹੈ ਜੀ, ਕਿਉਂਕਿ ਥੋੜਾ ਜਿਹਾ ਜੀ ਸਮਾਂ ਚੇਂਜ ਹੋ ਗਿਆ ਕਿ ਤੁਸੀਂ ਬੱਚਿਆਂ ਨੂੰ ਡਾਂਟ ਵੀ ਨਹੀਂ ਸਕਦੇ, ਮਾਰ ਵੀ ਨਹੀਂ ਸਕਦੇ ਨਾ, ਤੇ ਬੱਚੇ ਬੜੇ ਹੀ ਵਧੀਆ ਤਰੀਕੇ ਨਾਲ ਕਿ ਜਿਵੇਂ ਉਹਨਾਂ ਨੂੰ ਆਪਾਂ ਆਪਦੇ ਤਰੀਕੇ ਨਾਲ ਫਰੈਂਡਲੀ ਹੋ ਕੇ ਸਮਝਾਈਏ। ਤੇ ਕੋਸ਼ਿਸ਼ ਹੁੰਦੀ ਹੈ ਕਿ there must be a difference between the friendship and being a friend, ਹੈ ਨਾ? ਤੇ ਫਰੈਂਡਲੀ ਹੋਣਾ ਅਲੱਗ ਚੀਜ਼ ਹੈ, ਫਰੈਂਡ ਬਣਨਾ ਅਲੱਗ ਹੈ। ਮੇਰੀ ਕੋਸ਼ਿਸ਼ ਕੀ ਹੁੰਦੀ ਕਿ ਮੈਂ ਇਸ ਜਿਹੜੀ ਥਿਨ ਲਾਈਨ ਹੈ, ਇਹਨੂੰ ਕ੍ਰਾਸ ਨਾ ਕਰਾਂ, ਫਰੈਂਡ ਨਾ ਬਣਾ, ਫਰੈਂਡਲੀ ਹੋ ਕੇ ਸਮਝਾਵਾਂ। ਇਹ ਚੀਜ਼ਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਕਿ ਮੇਰੀ ਕੋਸ਼ਿਸ਼ ਕੀ ਹੈ ਕਿ ਜੇ ਬੱਚਾ ਬੁੱਕ ਨਹੀਂ ਲੈ ਕੇ, it's a very normal thing ਹੈ ਨਾ, ਕੋਈ ਗੱਲ ਨਹੀਂ, ਮੈਂ ਉਹਦਾ ਵੀ ਇੱਕ ਤੋੜ ਲੱਭ ਲਿਆ। ਮੈਂ ਉਹਦੇ ਵਿੱਚ ਟੈਕਨੋਲੋਜੀ ਨੂੰ ਯੂਜ਼ ਕਰਨਾ ਸ਼ੁਰੂ ਕਰਤਾ। ਮੈਂ ਇੱਕ ਸੌਫਟ ਦੇ ਵਿੱਚ ਆਪਣੇ ਕੋਲੇ ਬੁੱਕਸ ਡਾਊਨਲੋਡ ਕਰ ਲਈਆਂ, ਤਾਂ ਨਹੀਂ ਬੁੱਕਸ ਲੈ ਕੇ ਆ ਰਿਹਾ ਤਾਂ ਕੋਈ ਗੱਲ ਨਹੀਂ, ਮੇਰੇ ਕੋਲੇ ਉਸ ਚੀਜ਼ ਦਾ ਵੀ ਸੋਲੂਸ਼ਨ ਹੈਗਾ ਜੀ।
ਉਹਦੇ ਲਈ ਦੇਖੋ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਤੁਸੀਂ ਵੀ ਕਰਦੇ ਹੋ, ਨਵੀਂ ਜਨਰੇਸ਼ਨਾਂ, ਨਵੀਆਂ ਟੈਕਨੀਕ ਆਉਂਦੀਆਂ ਡੇ ਬਾਈ ਡੇ, ਹੈ ਨਾ? ਤਾਂ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਔਰ ਕਿੰਨੇ ਸਟੂਡੈਂਟ ਨੂੰ ਸੇਮ ਟਾਈਮ ਤੇ ਪੜ੍ਹਾ ਸਕਦੇ ਹੋ?
ਜਿਵੇਂ ਕਿ ਬੜਾ ਵਧੀਆ ਕੁਐਸਚਨ ਹੈ ਵੀ ਕਿ ਤੁਸੀਂ ਇੱਕ ਟਾਈਮ ਤੇ ਕਿਵੇਂ ਮੈਨੇਜ ਕਰਦੇ ਹੋ। ਲਾਈਕ ਜੇ ਤੁਸੀਂ ਜਦੋਂ ਵਿਜ਼ਿਟ ਕੀਤਾ ਮੇਰੇ ਕੋਲੇ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਸੀ, ਆਪਾਂ ਡਿਸਕਸ਼ਨ ਕਰ ਰਹੇ ਸੀ ਕਿ ਰਜਤ, ਇਹਦੀ ਸਟਾਰਟਿੰਗ ਕਿਵੇਂ ਹੋਈ। ਤਾਂ ਜਦੋਂ ਮੈਂ ਸਟਾਰਟਿੰਗ ਕੀਤੀ 2021 ਦੇ ਵਿੱਚ, ਹਨਾ, ਤਾਂ ਮੇਰੇ ਕੋਲੇ ਬੱਚੇ ਆ ਰਹੇ ਸੀ, ਤਾਂ ਮੇਰੇ ਕੋਲ ਸਟਰੈਂਥ ਸੀ 15 ਟੂ 20। ਤਾਂ ਮੈਂ ਫੀਲ ਕੀ ਕੀਤਾ ਕਿ ਮੇਰੇ ਕੋਲੇ ਸੋਫਾਜ਼, ਮੈਂ ਘਰੇ ਪੜ੍ਹਾ ਰਿਹਾ ਸੀਗਾ, ਹਨਾ, ਸੋਫਾਜ਼ ਦੇ ਆਸ-ਪਾਸ 10 ਕੁ ਬੱਚੇ ਬੈਠਦੇ ਸੀ ਤੇ ਪਿੱਛੇ 10 ਕੁ ਬੱਚੇ ਹੋਰ ਬੈਠੇ ਸੀ। ਤਾਂ ਮੈਂ ਪਰਸਨਲੀ ਫੀਲ ਕੀਤਾ, ਹਾਲਾਂਕਿ ਉਹਨਾਂ ਦੀ ਕੋਈ ਕੰਪਲੇਂਟ ਨਹੀਂ ਸੀ, ਬਟ ਮੈਂ ਕੀ ਫੀਲ ਕੀਤਾ ਕਿ ਜਿਹੜੇ ਪਿੱਛੇ 10 ਬੱਚੇ ਬੈਠੇ ਆ, ਮੈਂ ਵੀ ਮੋਬਾਈਲ ਯੂਜ਼ ਕਰ ਰਿਹਾ ਨਾ, ਕੁਝ ਵੀ ਕਰ ਰਿਹਾ, ਜਾਂ ਉਹਨਾਂ ਤੱਕ ਮੇਰਾ ਆਈ ਕੰਟੈਕਟ ਨਹੀਂ ਹੋ ਰਿਹਾ। ਤਾਂ so I found a solution ਕਿ ਯਾਰ ਨਹੀਂ ਰਜਤ, ਇਹ ਚੀਜ਼ ਜੇ ਮੈਂ ਉਹਨਾਂ ਤੋਂ ਫੀਸ ਚਾਰਜ ਕਰ ਰਿਹਾ ਤਾਂ ਨਹੀਂ, ਮੈਂ ਇਸ ਚੀਜ਼ ਤੇ ਵਰਕ ਕਰਾਂ। ਤਾਂ ਮੈਂ ਕੀ ਕੀਤਾ, ਇੱਕ ਟੈਕਨੋਲੋਜੀ ਨੂੰ ਯੂਜ਼ ਕੀਤਾ ਸੋ that ਮੇਰਾ ਆਈ ਟੂ ਆਈ ਕੰਟੈਕਟ ਰਵੇ ਤੇ ਬੱਚੇ ਦੀ ਜਿਹੜੀ ਸਟਰੈਂਥ ਆ ਉਹ ਵੀ ਮੇਨਟੇਨ ਰਵੇ, ਹੈ ਨਾ? ਕਿ ਜੇ ਸਪੋਜ਼ ਕਰੋ ਮੈਂ 10 ਬੱਚੇ ਨੂੰ ਪੜਾਉਂਗਾ ਤੇ ਜਿਹੜੇ 10 ਬੱਚੇ ਬਚ ਗਏ, ਉਹਨਾਂ ਨੂੰ ਮੈਂ ਨਹੀਂ ਪੜ੍ਹਾ ਪਾਉਂਗਾ। ਉਹਦਾ ਮੈਂ ਇੱਕ ਸੋਲੂਸ਼ਨ ਲੱਭਿਆ ਕਿ ਇਨਫਰਾਸਟ੍ਰਕਚਰ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ। ਤਾਂ ਮੈਂ ਇੱਕ LCD ਲਿੱਤੀ, LCD ਦੇ ਨਾਲ ਮੈਂ ਆਈਪੈਡ ਤੇ ਲਿਖਣ ਦੀ ਕੋਸ਼ਿਸ਼ ਕੀਤੀ ਸੋ that ਜਿਹੜਾ ਬੱਚਿਆਂ ਦੇ ਨਾਲ ਆਈ ਟੂ ਆਈ ਕੰਟੈਕਟ ਬਣਿਆ ਰਹੇ। ਤਾਂ ਹੁਣ ਮੈਂ ਜਿਹੜੀ ਵੀ ਚੀਜ਼ ਲਿਖਦਾ, ਬੱਚਿਆਂ ਦੇ ਵੱਲ ਫੇਸ ਹੈ ਜੀ ਮੇਰਾ, ਹੈ ਨਾ, ਸੋ that ਉਹ ਬੱਚੇ ਸਕਰੀਨ ਤੇ ਦੇਖੀ ਜਾਣ, ਮੇਰਾ ਧਿਆਨ ਵੀ ਰਵੇ। ਇੱਕ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੱਚੇ ਮੋਬਾਈਲਸ ਲੈ ਕੇ ਆ ਰਹੇ ਆ, ਕਿ ਮੈਂ ਮੋਬਾਈਲਸ ਨੂੰ ਜਿੰਨੇ ਟਾਈਮ ਤੇ ਵੀ ਪੜ੍ਹਾ ਰਿਹਾ, ਮੋਬਾਈਲਸ ਨਾ ਲੈ ਕੇ ਆਉਣ। ਤਾਂ ਮੈਂ ਹੁਣ ਜ਼ਰੂਰ ਫੋਟੋ ਸ਼ੇਅਰ ਕਰੂੰਗਾ ਤੇ ਮੇਰੇ ਕੋਲੇ ਟੱਚਵੁੱਡ ਜਦੋਂ ਬੱਚੇ ਰਿਵੀਜ਼ਨ ਬੈਚ ਲਗਾਉਂਦੇ ਆ ਤਾਂ ਆਪਣੇ ਆਪ ਹੀ ਵਲੰਟਰੀ ਮੋਬਾਈਲਸ ਰੱਖਦੇ ਆ, ਤੇ ਮੇਰੇ ਕੋਲ 30 35 ਮੋਬਾਈਲਸ ਆਏ ਪਏ ਹੁੰਦੇ ਆ ਇੱਕ ਬੈਚ ਦੇ ਵਿੱਚ, ਹਨਾ? ਤਾਂ ਬੜਾ ਵਧੀਆ ਲੱਗਦਾ, ਉੱਥੋਂ ਪਤਾ ਲੱਗਦਾ ਬੱਚੇ ਡੈਡੀਕੇਟਡ ਨੇ, ਹਨਾ? ਤਾਂ ਮੇਰੀ ਕੋਸ਼ਿਸ਼ ਕੀ ਹੈ ਕਿ ਮੈਂ ਫੁੱਲੀ ਇਕਵਿਪਡ ਇਨਫਰਾਸਟ੍ਰਕਚਰ ਬਣਾਇਆ, ਕੈਮਰਾ ਇਕਵਿਪਡ ਇੱਕ ਇਨਫਰਾਸਟ੍ਰਕਚਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਸੋ that ਬੱਚੇ ਕਈ ਵਾਰੀ ਗਲਤੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਮੈਂ ਉਹਨਾਂ ਨੂੰ ਵੀ ਅਵੋਇਡ ਕਰ ਸਕਾਂ।
ਓਕੇ, ਤੁਸੀਂ ਅਕਾਊਂਟਸ, ਬਿਜ਼ਨਸ ਸਟੱਡੀ ਤੇ ਇਕਨੋਮਿਕਸ ਪੜ੍ਹਾਉਂਦੇ ਹੋ।
ਹਾਂਜੀ।
ਤੇ ਇਹਨਾਂ ਵਿੱਚ ਕੀ ਡਿਫਰੈਂਸ ਆ, ਬਿਜ਼ਨਸ ਵਿੱਚ ਕੀ ਡਿਫਰੈਂਸ ਆ?
ਦੇਖੋ ਜੀ, ਜੋ ਅਕਾਊਂਟੈਂਸੀ ਸਬਜੈਕਟ ਹੈ, ਹਨਾ, ਉਹ ਬਹੁਤ ਹੀ ਪ੍ਰੈਕਟੀਕਲ ਸਬਜੈਕਟ ਹੈ, ਜਿਵੇਂ ਕਿ ਹਿਸਾਬ ਕਿਤਾਬ ਦੀ ਮੈਂ ਬੇਸਿਕਲੀ ਇੱਕ ਪੰਜਾਬੀ ਵਰਡ ਦੇ ਵਿੱਚ ਹੈ ਨਾ, ਕਲੈਰੀਕਲ ਜਾਂ ਜਿਹੜੀ ਵੀ ਚੀਜ਼ ਆਪਾਂ ਕਰਦੇ ਹਾਂ ਨਾ, ਉਹਦੇ ਵਿੱਚ ਜਰਨਲ ਵਗੈਰਾ ਆ ਜਾਂਦੀ ਹੈ, ਅਕਾਊਂਟਸ ਕਿਵੇਂ ਮੇਨਟੇਨ ਕਰਨੇ, ਇਹ ਸਾਰੀ ਚੀਜ਼ਾਂ।
ਕਲੈਰੀਕਲ ਲਈ ਜੀ।
ਤੇ ਜਿਹੜੇ ਰਹੀ ਗੱਲ ਇਕਨੋਮਿਕਸ ਐਂਡ ਬਿਜ਼ਨਸ ਸਟੱਡੀਜ਼ ਦੀ, ਹੈ ਨਾ, ਇਹ ਦੋਨੋਂ ਥਿਓਰੈਟੀਕਲ ਸਬਜੈਕਟਸ ਆ ਗਏ। ਬਟ ਅੱਜਕੱਲ CBSE ਬੜਾ ਵਧੀਆ ਇਸ ਚੀਜ਼ ਤੇ ਵਰਕ ਕਰ ਰਹੀ ਹੈ ਕਿ ਬੱਚਿਆਂ ਨੂੰ ਇਕੱਲੇ ਥਿਓਰੈਟੀਕਲ ਨੌਲੇਜ ਨਾ ਦਿੱਤੀ ਜਾਵੇ, ਕਿ ਜਿਹੜੇ ਪੇਪਰਸ ਆ ਉਹ ਵੀ ਪੈਟਰਨ ਬਹੁਤ ਚੇਂਜ ਹੋ ਗਿਆ, ਉਹ ਕੇਸ ਸਟੱਡੀ ਬੇਸਡ ਪੇਪਰਸ ਆਉਣੇ ਸ਼ੁਰੂ ਹੋ ਗਏ। ਤਾਂ ਮੈਨੂੰ ਲੱਗਦਾ ਕਿ ਸ਼ਾਇਦ ਕੁਰਿਕੂਲਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਕਿ ਬੱਚਿਆਂ ਨੂੰ ਓਪਨ ਬੁੱਕਸ ਐਗਜ਼ਾਮੀਨੇਸ਼ਨ ਲਈ ਪ੍ਰੈਫਰ ਕੀਤਾ ਜਾਊਗਾ। ਤੁਸੀਂ ਬੁੱਕਸ ਕੈਰੀ ਕਰੋ, ਜਿਵੇਂ ਕਿ ਫੋਰਨ ਦੇ ਵਿੱਚ ਇਹ ਸਿਸਟਮ ਹੈਗਾ, ਤੁਸੀਂ ਬੁੱਕਸ ਕੈਰੀ ਕਰੋ, ਪਰ ਬੱਚਾ ਉਹੀ ਆਨਸਰ ਕਰ ਪਾਊਗਾ ਜਿਹਨੂੰ ਨੌਲੇਜ ਆ। ਮੇਰੀ ਕੋਸ਼ਿਸ਼ ਸਟਾਰਟਿੰਗ ਤੋਂ ਸੀ ਕਿ ਮੈਂ ਬੱਚੇ ਨੂੰ ਨੌਲੇਜ ਬੇਸਡ ਪੜ੍ਹਾਵਾਂ ਰੈਦਰ ਦੈਨ ਅ ਬੁੱਕਸ ਤੋਂ। ਮੇਰੇ ਕੋਲ ਤਾਂ ਹਰੇਕ ਸਕੂਲ ਦੇ ਬੱਚੇ ਆ ਰਹੇ ਹੈ, 5 ਤੋਂ 6 ਸਕੂਲ ਦੇ ਬੱਚੇ ਆ ਰਹੇ ਹੈ, ਤਾਂ 6 6 ਤਰੀਕੇ ਦੀ ਮੇਰੇ ਕੋਲ ਬੁੱਕਸ ਆ। ਤਾਂ ਬੱਚੇ ਨੂੰ ਇੱਕ ਬੁੱਕ ਤੋਂ ਪੜ੍ਹਨ ਦਾ ਮੌਕਾ ਨਹੀਂ ਮਿਲਦਾ, ਉਹਨੂੰ 6 ਬੁੱਕਸ ਤੋਂ ਪੜ੍ਹਨ ਦਾ ਮੌਕਾ ਮਿਲ ਰਿਹਾ। ਤਾਂ ਉਹ ਨੌਲੇਜ ਬੇਸਡ ਹੈ, ਤਾਂ ਜਿਹੜਾ ਉਹਨੂੰ ਥਿਓਰੈਟੀਕਲ ਸਬਜੈਕਟਸ ਵਿੱਚ ਵੀ ਕੰਮ ਆਊਗਾ।
ਜੀ, ਤਾਂ ਜਿਹੜਾ ਕਹਿ ਲਈਏ ਕਿ ਇੱਕ ਕੋਆਰਡੀਨੇਟ ਹੋਣਾ, ਨਾਲ ਤੁਹਾਡਾ ਸਹਿਯੋਗੀ ਵੀ ਹੋਣਾ ਜ਼ਰੂਰੀ ਆ। ਸਾਨੂੰ ਪਤਾ ਲੱਗਿਆ ਕਿ ਤੁਹਾਡੇ ਵਾਈਫ ਆ, ਉਹਨਾਂ ਨੇ UGC clear ਕੀਤੀ ਆ। ਉਹਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਆ?
ਚਲੋ ਜੀ, ਇਹ ਵੀ thank you, ਪਹਿਲਾਂ ਤਾਂ ਤੁਸੀਂ ਉਹਨਾਂ ਦਾ ਵੀ ਜ਼ਿਕਰ ਕਰ ਰਹੇ ਹੋ। ਤਾਂ ਇੱਕ ਰਿਕੁਆਇਰਮੈਂਟ ਸੀ, ਜਦੋਂ ਮੈਂ 9th 10th ਦੇ ਵਿੱਚ ਸੀਗਾ ਤਾਂ ਇਲਾਕੇ ਦੇ ਵਿੱਚ ਕੋਈ ਵੀ ਮੈਥਸ ਦੇ ਰਿਲੇਟਡ ਕੋਈ ਜੇ ਅੱਛਾ ਟੀਚਰ ਦੀ ਕੋਸ਼ਿਸ਼ ਕਰਦੇ ਸੀ, ਬਹੁਤ ਰੇਅਰ ਕੋਈ ਟੀਚਰਸ ਅਵੇਲੇਬਲ ਸੀਗੇ। ਤਾਂ ਟੱਚਵੁੱਡ, ਮੇਰੀ ਲਾਸਟ ਈਅਰ ਹੀ ਜੀ, last to last year marriage ਹੋਈ ਹੈ ਤੇ ਜਿਹੜੇ ਮੇਰੇ ਪਾਰਟਨਰ ਨੇ, ਮੇਰੇ ਵਾਈਫ ਨੇ, ਹਨਾ, ਜੋ UGC net qualified ਨੇ, ਤਾਂ she can teach maths to 9th and 10th। ਤਾਂ I think area ਦੇ ਵਿੱਚ ਆਪਣੇ ਫਸਟ ਹੀ ਕੋਈ ਇਹ ਜਿਹੇ ਟੀਚਰ ਹੋਣਗੇ ਜੋ UGC net qualified ਹੈ, ਜੋ ਮੈਥਸ ਦੀ ਕੋਚਿੰਗ ਪ੍ਰੋਵਾਈਡ ਕਰਨਗੇ। ਤਾਂ ਇਸ ਈਅਰ ਤੋਂ ਅਸੀਂ ਫਸਟ ਟਾਈਮ 9 ਟੂ 10th ਦੇ ਬੈਚ ਵੀ ਸਟਾਰਟ ਕਰਾਂਗੇ ਮੈਥਸ ਦੇ। ਤਾਂ ਇਹ ਬਹੁਤ ਹੀ ਰਿਕੁਆਇਰਮੈਂਟ ਸੀਗੀ, ਹੈ ਨਾ? ਤਾਂ ਪਲੱਸ ਜਿਹੜੇ ਥਿਓਰੈਟੀਕਲ ਸਬਜੈਕਟਸ ਆ ਗਏ, ਗ੍ਰੈਜੂਏਸ਼ਨ ਜੇ ਕੋਈ ਕਰਨਾ ਚਾਹ ਰਿਹਾ, ਅੱਜ ਕੱਲ੍ਹ ਗ੍ਰੈਜੂਏਸ਼ਨ ਦਾ ਟ੍ਰੈਂਡ ਬਹੁਤ ਇਨਕਰੀਜ਼ ਹੋਊਗਾ। ਰੀਜ਼ਨ ਕੀ ਸੀ, ਅੱਜ ਤੋਂ ਪਹਿਲੇ ਮੇਰੇ ਕੋਲੇ ਪਹਿਲਾਂ ਬੱਚੇ ਹੁੰਦੇ ਸੀ ਆਫਟਰ ਪਲੱਸ 2, ਉਹਨਾਂ ਕੋਲ ਇੱਕੋ ਹੀ ਕੁਐਸਚਨ ਹੁੰਦਾ ਸੀ, ਆਫਟਰ ਪਲੱਸ 2 ਕਰਨਾ ਕੀ ਹੈ ਜੀ? ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ। ਤਾਂ ਜਿਵੇਂ ਕਿ ਹੁਣ ਤੁਸੀਂ ਦੇਖਦੇ ਹੋ ਕਿ ਫੋਰਨ ਦੇ ਵਿੱਚੋਂ ਤਾਂ ਬੱਚੇ ਵਾਪਸ ਆਉਣਾ ਸ਼ੁਰੂ ਹੋ ਗਏ, ਤਾਂ ਇੱਕ ਇੰਪੈਕਟ ਪਲੱਸ 1 ਪਲੱਸ 2 ਦੇ ਬੱਚਿਆਂ ਤੇ ਵੀ ਆਊਗਾ। ਰੀਜ਼ਨ ਕਿ ਉਹਨਾਂ ਕੋਲ ਇੱਕੋ ਹੀ ਆਪਸ਼ਨ ਹੈਗੀ, ਪੜ੍ਹਨਾ।
ਪੜ੍ਹਨਾ।
ਕਿਉਂਕਿ ਗ੍ਰੈਜੂਏਸ਼ਨ ਦੇ ਜੇ ਐਡਮਿਸ਼ਨ ਲੈਣੀ ਹੈ ਗ੍ਰੈਜੂਏਸ਼ਨ ਦੇ ਵਿੱਚ, ਤਾਂ ਉਹਨਾਂ ਨੂੰ ਪੜ੍ਹਨਾ ਹੀ ਪਊਗਾ, ਮਾਰਕਸ ਲੈਣੇ ਹੀ ਪੈਣਗੇ। ਤਾਂ ਗ੍ਰੈਜੂਏਸ਼ਨ ਦਾ ਵੀ ਆਪਣੇ ਕੋਲ ਇੱਕ ਸੋਲੂਸ਼ਨ ਆ, ਕਿਉਂਕਿ ਉਹ ਪ੍ਰੋਫੈਸਰ ਲਈ ਐਲੀਜੀਬਲ ਨੇ ਜੋ ਸੈਂਟਰਲ ਗਵਰਨਮੈਂਟ ਟੈਸਟ ਲੈਂਦੀ ਹੈ UGC net. ਤਾਂ ਤੁਸੀਂ ਗ੍ਰੈਜੂਏਸ਼ਨ ਲਈ ਵੀ ਜੇ ਕੋਈ ਕ੍ਰੈਸ਼ ਕੋਰਸਿਸ ਕਰਨੇ ਆ, ਤਾਂ ਉਹਦੇ ਲਈ ਵੀ ਮੇਰੇ ਵਾਈਫ ਅਵੇਲੇਬਲ ਹੈਗੇ ਆ, ਕਿ ਉਹ ਬੜੇ ਹੀ ਵਧੀਆ ਤਰੀਕੇ ਨਾਲ ਇਸ ਚੀਜ਼ ਦੀ ਕੋਚਿੰਗ ਪ੍ਰੋਵਾਈਡ ਕਰ ਸਕਦੇ ਆ।
ਰਜਤ, ਜਿਵੇਂ ਮੰਨ ਲਓ ਇੱਕ ਟੀਚਰ ਨੂੰ ਪੜ੍ਹਾਉਣ ਦੇ ਲਈ ਸੈਂਟਰ ਵੱਡਾ ਹੋਣਾ ਚਾਹੀਦਾ ਹੈਗਾ, ਤੇ ਤੁਹਾਡੇ ਕੋਲੇ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਆ ਜਿਹੜੇ ਬੱਚੇ ਆ ਤੁਹਾਡੇ ਕੋਲੇ ਹੀ ਆਉਣ?
ਦੇਖੋ ਜੀ, ਮੈਂ ਉਹਨੂੰ ਆਲਰੇਡੀ ਦੱਸਿਆ ਕਿ ਇਸ ਚੀਜ਼ ਦੇ ਵਿੱਚ ਮੈਂ ਕਿਸੇ ਨੂੰ ਵੀ ਡੀਮੋਰਲ ਨਹੀਂ ਕਰਨਾ ਚਾਹੁੰਦਾ ਜਾਂ ਮੈਂ ਡਿਸਰਿਸਪੈਕਟ ਨਹੀਂ ਕਰਨਾ ਚਾਹੁੰਦਾ ਕਿਸੇ ਦੀ ਵੀ। ਬਟ ਮੈਂ ਕੀ ਕੀਤਾ ਕਿ ਜੋ ਵੀ ਮੈਂ ਇਨਫਰਾਸਟ੍ਰਕਚਰ ਰੈਡੀ ਕੀਤਾ, ਉਹ ਮੈਂ 3 ਤੋਂ 4 ਸਾਲ ਦੇ ਵਿੱਚ ਐਕਸਪੀਰੀਅੰਸ ਕਰਕੇ ਕੀਤਾ ਕਿ ਉਹਨਾਂ ਦੀ ਨੀਡ ਦੇ ਅਕੋਰਡਿੰਗ ਸਪੈਸੀਫਾਈ ਕਰਕੇ ਦੇਖਿਆ ਕਿ ਜਿਵੇਂ ਹੁਣ ਨਿਊਲੀ ਬਿਲਟ ਇਨਫਰਾਸਟ੍ਰਕਚਰ ਹੈ, ਜੋ ਤੁਸੀਂ ਦੇਖੋਗੇ, ਹੈ ਨਾ, ਤੇ ਮੈਂ ਚਾਹੁੰਦਾ ਕਿ ਜਿਵੇਂ ਬੱਚੇ ਬੋਰ, ਜਿਵੇਂ ਮੈਂ ਪੜ੍ਹਦਾ ਸੀ, ਮੈਂ ਹਰੇਕ ਚੀਜ਼ ਦੇ ਵਿੱਚ ਆਪਣੀ ਐਗਜ਼ਾਮਪਲ ਲੈ ਕੇ ਚੱਲਦਾ ਸੀ ਕਿ ਜੇ ਮੈਂ ਕਿਸੇ ਕੋਚਿੰਗ ਇੰਸਟੀਚਿਊਟ 'ਚ ਜਾਵਾਂ ਤਾਂ ਮੈਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ। ਕੋਸ਼ਿਸ਼ ਕੀਤੀ ਹੈ ਕਿ ਮੈਂ ਇਸ ਇੰਸਟੀਚਿਊਟ ਦੇ ਵਿੱਚ ਹਰੇਕ ਚੀਜ਼ ਨੂੰ ਐਡ ਕਰ ਸਕਾਂ ਨਾ। ਲਾਈਕ ਤੁਸੀਂ ਇਹ ਦੇਖ ਰਹੇ ਹੋ, ਪਿੱਛੇ ਫਰੇਮਸ ਬੜੇ ਮੋਟੀਵੇਸ਼ਨਲ ਕੋਟਸ ਲਿਖੇ ਹੋਏ ਆ।
ਬਿਲਕੁਲ, ਬਹੁਤ ਸੋਹਣੇ quotes ਲਿਖੇ ਹੋਏ
ਇਹਦਾ ਮਕਸਦ ਕੋਈ ਡੈਕੋਰੇਸ਼ਨ ਨਹੀਂ ਹੈਗਾ ਜੀ, ਸੋ that ਜੇ ਬੱਚਾ ਸਪੋਜ਼ ਕਰੋ ਕੋਈ ਨੈਗੇਟਿਵ ਫੀਲ ਕਰ ਰਿਹਾ ਹੈ ਨਾ, ਤੁਸੀਂ ਦੇਖਦੇ ਹੋ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਉਹ ਥੋੜਾ ਪੜ੍ਹ ਕੇ ਜਾਂ ਥੋੜੀ ਚੀਜ਼ਾਂ ਨੂੰ ਕਰਕੇ ਬੜੀ ਜਲਦੀ ਬੋਰ ਹੋ ਜਾਂਦੀ ਹੈ। ਉਹਨੂੰ ਹਰੇਕ ਚੀਜ਼ ਦੇ ਵਿੱਚ ਕੋਈ ਐਂਟਰਟੇਨਮੈਂਟ ਜਾਂ ਕਿਸੇ ਚੀਜ਼ ਦੀ ਮੋਟੀਵੇਸ਼ਨ ਚਾਹੀਦੀ ਹੈ। ਤਾਂ ਮੈਂ ਇੱਕ ਔਰਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਲਾਈਕ ਤੁਸੀਂ ਦੇਖੋਗੇ, ਮੇਰੇ ਕੋਲ ਇੱਥੇ ਬਹੁਤ ਸਾਰੇ ਬੁੱਕਸ ਅਵੇਲੇਬਲ ਆ ਜੋ ਬੱਚੇ ਜਦੋਂ ਮਰਜ਼ੀ ਪੜ੍ਹ ਸਕੇ। ਇੱਕ ਤਰੀਕੇ ਦੀ ਮਿਨੀ ਲਾਇਬ੍ਰੇਰੀ ਮੈਂ ਜਨਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੋਟਸ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਸੋ that ਜੇ ਬੱਚਾ ਬੋਰ ਹੋ ਵੀ ਰਿਹਾ, ਇੱਧਰ ਉੱਧਰ ਦੇਖ ਰਿਹਾ, ਤਾਂ ਉਹਨੂੰ ਇੱਕ ਪੋਜ਼ਿਟਿਵ ਵਾਈਬਸ ਹੀ ਹੋਣ। ਲਾਈਕ ਕੋਈ ਵੀ ਕੋਟਸ ਹੈ, ਲਾਈਕ ਵਿਵੇਕਾਨੰਦ ਜੀ ਦੇ ਕੋਟਸ ਲਿਖੇ ਹੋਏ ਹੈ, ਤਾਂ ਉਹਨਾਂ ਨੂੰ ਇੰਸਪਾਇਰ ਕਰਨ ਦੀ ਕੋਸ਼ਿਸ਼ ਕਰੀਦੀ ਹੈ ਨਾ, ਨਾਨ ਅਕੈਡਮਿਕ ਚੀਜ਼ਾਂ ਤੇ ਵੀ ਵਰਕ ਕਰਨ ਦੀ ਕੋਸ਼ਿਸ਼ ਕਰੀਦੀ ਹੈ।
ਬਿਲਕੁਲ। ਤੁਸੀਂ ਇੰਨਾ ਕੁਝ ਕੀਤਾ, CCTV ਦਾ ਵੀ ਪ੍ਰਬੰਧ ਹੈ ਨਾ ਤੁਹਾਡੇ ਕੋਲ?
ਹਾਂਜੀ, ਇਹ ਸਭ ਤੋਂ ਵੱਡੀ ਗੱਲ ਹੈ ਜੀ। ਦੇਖੋ, ਅੱਜ ਕੱਲ੍ਹ ਜੇ ਸਪੋਜ਼ ਕਰੋ ਕੋਈ ਫੀਮੇਲ ਹਨਾ ਮੇਰੇ ਕੋਲ ਸਟੂਡੈਂਟ ਆ ਰਿਹਾ, ਉਹਨਾਂ ਦੇ ਪੇਰੈਂਟਸ ਦੇ ਮਾਈਂਡ ਦੇ ਵਿੱਚ ਇੱਕੋ ਚੀਜ਼ ਹੁੰਦੀ ਕਿ ਸਾਡਾ ਬੱਚਾ ਜਾ ਤਾਂ ਰਿਹਾ, ਕਿ ਉਹ ਐਨਵਾਇਰਮੈਂਟ ਸੇਫ ਆ, ਹਨਾ? ਇਹ ਸਭ ਤੋਂ ਵੱਡਾ ਕੁਐਸਚਨ ਹੈ ਜੀ, ਹਨਾ। ਤਾਂ ਮੈਂ ਵੀ ਇਹੀ, ਮੈਂ ਆਲਰੇਡੀ ਦੱਸਿਆ ਕਿ ਜੋ ਵੀ ਮੈਂ ਇਨਫਰਾਸਟ੍ਰਕਚਰ ਬਣਾਇਆ, ਉਹ ਪੇਰੈਂਟਸ ਦੀ ਰਿਕੁਆਇਰਮੈਂਟ ਜਾਂ ਸਟੂਡੈਂਟ ਦੀ ਰਿਕੁਆਇਰਮੈਂਟ ਤੇ ਸੋਚ ਕੇ ਬਣਾਇਆ ਹੈ। ਤਾਂ ਮੇਰੀ ਕੋਸ਼ਿਸ਼ ਕੀ ਹੁੰਦੀ ਸੀ ਕਿ ਮੈਂ CCTV ਲਗਵਾ ਲਿਆ, ਸਪੋਜ਼ ਕਰੋ ਮੈਂ ਇਸ ਰੂਮ ਦੇ ਵਿੱਚ CCTV ਲਗਵਾ ਲਿਆ, ਦੂਸਰੇ ਰੂਮ ਦੇ ਵਿੱਚ CCTV ਲਗਵਾ ਲਿਆ। ਬੱਚੇ ਕੀ ਕਰਦੇ ਸੀ ਕਿ ਗੱਲਾਂ ਕਰਦੇ ਜੋ ਸਟੇਅਰਸ ਦੇ ਵਿੱਚ ਬੈਠ ਗਏ। ਤੁਸੀਂ ਦੇਖੋਗੇ ਜੀ, ਮੈਂ ਇੱਥੇ ਸਕਰੀਨ ਲਗਾ ਰੱਖੀ ਹੈ, ਉਹਦੇ ਵਿੱਚ 8 ਕੈਮਰੇ ਲੱਗੇ ਹੋਏ ਆ, ਈਵਨ ਦੋ ਸਟੇਅਰਸ ਤੱਕ ਵੀ ਕਵਰ ਹੈ, ਹਨਾ ਜੀ। ਤਾਂ ਪਾਰਕਿੰਗ ਏਰੀਆ ਦੇ ਵਿੱਚ ਵੀ ਬੜੇ CCTV ਮੈਂ ਲਗਵਾ ਰੱਖੇ ਹੈ, ਤਾਂ ਕਿ ਬੱਚਾ ਇੱਥੇ ਬੈਠਾ ਉਹਨੂੰ ਹੋਰ ਦਿਮਾਗ 'ਚ ਨਾ ਜਾਵੇ ਕਿ ਮੇਰਾ ਵਹੀਕਲ ਬਾਹਰ ਖੜਾ, ਸੇਫ ਹੈ ਜਾਂ ਨਹੀਂ ਸੇਫ, ਹਨਾ। ਜਾਂ ਬੱਚੇ ਇੱਕ ਬੈਚ ਤੋਂ ਦੂਸਰੇ ਬੈਚ 'ਚ ਜੇ ਸਪੋਜ਼ ਕਰੋ ਮੈਂ ਥੋੜਾ ਜਿਹਾ ਸ਼ਿਫਟਿੰਗ ਤੇ ਟਾਈਮ ਲੱਗ ਰਿਹਾ, ਤਾਂ ਬੱਚੇ ਇਨ ਬਿਟਵੀਨ ਕੁਝ ਨੈਗਲੀਜੈਂਸ ਜਾਂ ਕੋਈ ਡਿਸਟਰਬੈਂਸ ਨਾ ਕ੍ਰੀਏਟ ਕਰਨ, ਉਸ ਲਈ ਮੈਂ ਉਹਨਾਂ ਨੂੰ ਇੱਕ ਸਰਵੀਲੈਂਸ ਲਈ ਕਿ CCTV equipped infrastructure ਤਿਆਰ ਕੀਤਾ ਹੈ।
ਬਿਲਕੁਲ। ਇੱਕ ਵੱਡਾ ਸਵਾਲ ਇਹ ਹੈ ਕਿ ਦੇਖੋ, ਹੋ ਸਕਦਾ ਮਾਪਿਆਂ ਨੂੰ ਇਹ ਚੀਜ਼ ਗਲਤ ਲੱਗੇ, ਪਰ ਦੇਖੋ ਸਮਾਜ ਦੇ ਵਿੱਚ ਰਹਿੰਦੇ ਆ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਕਿਹਾ ਜਾਂਦਾ ਕਿ ਜਿਹੜੇ ਕੋਚਿੰਗ ਸੈਂਟਰ ਆ, ਜ਼ਿਆਦਾਤਰ ਆਸ਼ਕੀ ਦੇ ਅੱਡੇ ਬਣੇ ਹੋਏ ਨੇ।
ਜੀ ਜੀ
ਕਿੰਨਾ ਕੁ ਜਾਇਜ਼ ਮੰਨਦੇ ਹੋ ਇਹ ਚੀਜ਼?
ਲਾਈਕ ਜੀ, ਪੇਰੈਂਟਸ ਦਾ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਤਾਂ ਮੇਰੇ ਪੇਰੈਂਟਸ ਹੀ ਬਹੁਤ ਕੁਐਸਚਨ ਅਰਾਈਜ਼ ਕਰਦੇ ਇਸ ਚੀਜ਼ ਤੇ ਕਿ ਰਜਤ, ਜੇ ਸਪੋਜ਼ ਕਰ ਤੂੰ ਇੱਕ ਚੀਜ਼ ਨੂੰ ਅਜ਼ਿਊਮ ਕਰਕੇ ਕੋਚਿੰਗ ਦੇਣੀ ਹੈ ਕਿ ਜੇ ਸਪੋਜ਼ ਕਰੋ ਮੇਰੀ ਸਿਸਟਰ ਹੀ ਕਿਸੇ ਕੋਚਿੰਗ ਇੰਸਟੀਚਿਊਟ ਜਾ ਰਹੀ ਹੈ, ਕਿ ਉਹਦੇ ਲਈ ਐਨਵਾਇਰਮੈਂਟ ਸੇਫ ਹੈ? ਜੇ ਮੇਰੀ ਸਿਸਟਰ ਇੱਥੇ ਪੜ੍ਹ ਰਹੀ ਹੈ ਜਾਂ ਮੇਰੀ ਕੋਈ ਕੋਲੀਗਸ ਪੜ੍ਹ ਰਹੇ ਨੇ, ਹਨਾ, ਕਿ ਉਹਨਾਂ ਲਈ ਜੇ ਐਨਵਾਇਰਮੈਂਟ ਸੇਫ ਹੈ ਤਾਂ ਮੈਂ ਮੰਨੂਗਾ ਕਿ ਉਹ ਸੇਫ ਐਨਵਾਇਰਮੈਂਟ ਹੈ, ਹਨਾ। ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਜੀ ਮੈਂ ਜਿੰਨਾ ਹੋ ਸਕਾਂ, ਹਨਾ, ਕਿ ਕੋਈ ਵੀ ਕੋਈ ਦਿੱਕਤ ਨਹੀਂ, ਫਰੈਂਡਸ਼ਿਪ ਅਲੱਗ ਗੱਲ ਹੈ ਜੀ, ਬਟ ਇੱਥੇ ਆਸ਼ਕੀ ਦਾ ਅੱਡਾ ਨੇਮ ਮੈਂ ਕੋਸ਼ਿਸ਼ ਇਹ ਕੀਤੀ ਹੈ ਕਿ ਇੱਦਾਂ ਸੋਚ ਵੀ ਨਾ ਸਕਣ ਪੇਰੈਂਟਸ, ਆ ਆ ਕੇ ਜਦੋਂ ਮਰਜ਼ੀ ਦੇਖਣ, ਹਨਾ, ਕਿ ਮੇਰੇ ਕੋਲੇ 24 ਆਵਰ ਸਰਵੇਲੈਂਸ ਹੈਗੀ ਇਸ ਚੀਜ਼ ਦੀ। 3 ਤੋਂ ਲੈ ਕੇ 7:30 ਵਜੇ ਤੱਕ ਮੇਰੇ ਕੋਲੇ ਬੱਚੇ ਆਉਂਦੇ ਆ ਜੀ। ਮਾਰਨਿੰਗ ਬੈਚ ਵੀ ਕਈ ਵਾਰੀ ਸਟਾਰਟ ਹੋ ਜਾਂਦੇ ਆ। ਤੇ ਮੈਂ ਐਡ ਕਰਨਾ ਚਾਹਾਂਗਾ, ਇਕੱਲੀ ਜਿਹੜੀ ਸਰਵੇਲੈਂਸ ਹੈ, ਇਹ ਇਕੱਲੇ ਕਲਾਸਰੂਮ ਦੇ ਵਿੱਚ ਨਹੀਂ, ਮੇਰੇ ਘਰੇ ਵੀ ਨੀਚੇ ਚੱਲ ਰਿਹਾ ਹੈ।
ਕਿਆ
ਹੈ ਨਾ ਜੀ? ਜੇ ਸਪੋਜ਼ ਕਰੋ ਮੈਂ ਇੱਥੇ ਅਵੇਲੇਬਲ ਵੀ ਨਹੀਂ ਹੈਗਾ ਕਿਸੇ ਟਾਈਮ ਤੇ, ਜਿਹੜੇ ਉਹ ਕੈਮਰੇ ਆ ਉਹ ਮੇਰੇ ਬੱਚਿਆਂ ਨੂੰ ਪਹਿਲਾਂ ਪਤਾ ਕਿ ਜੇ ਸਪੋਜ਼ ਕਰੋ ਤੇ ਕੋਈ ਡਿਸਟਰਬੈਂਸ ਕ੍ਰੀਏਟ ਕਰਾਂਗੇ, ਮੇਰੇ ਪੇਰੈਂਟਸ ਵੀ ਨੀਚੇ ਹੈਗੇ, ਮੇਰੀ ਰੈਜ਼ੀਡੈਂਸ ਵੀ ਨੀਚੇ ਹੈ ਜੀ, ਤਾਂ ਉੱਥੇ ਵੀ ਇਹ ਸਾਰੇ CCTV ਦੀ ਜਿਹੜੀ ਫੁਟੇਜ ਆ ਉਹ ਲਾਈਵ ਚੱਲ ਰਹੀ ਹੈ।
Live ਚੱਲ
ਇਹ ਬੱਚਿਆਂ ਤੇ ਬੜਾ ਕੰਟਰੋਲ ਰੱਖਣ ਦਾ ਇੱਕ ਵੇ ਹੈ ਜੀ। ਹਾਂਜੀ।
ਬੀਇੰਗ ਅ ਰਿਸਪੌਂਸੀਬਲ ਟੀਚਰ, ਤੁਸੀਂ ਅਧਿਆਪਕਾਂ ਨੂੰ ਜਿਹੜੇ ਤੁਹਾਨੂੰ ਲੱਗਦਾ ਕਿ ਬਲੈਕਮੇਲਿੰਗ ਕਰ ਰਹੇ ਨੇ ਤੇ ਬੱਚੇ ਜਿਹੜੇ ਅੱਜ ਕੱਲ ਡਿਸਰਿਸਪੈਕਟ ਕਰ ਰਹੇ ਨੇ ਅਧਿਆਪਕਾਂ ਦੀ, ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ ਜੀ, ਇਹ ਬੜਾ ਹੀ ਸੈਂਸਿਟਿਵ ਇਸ਼ੂ ਹੈ। ਇਹ ਸਭ ਤੋਂ ਵੱਡੀ ਦਿੱਕਤ ਹੈ। ਇਕੱਲੇ ਪੇਰੈਂਟ ਟੀਚਰਸ ਦੇ ਨਾਲ ਨਹੀਂ, ਪੇਰੈਂਟਸ ਦਾ ਵੀ। ਜਦੋਂ ਮੈਂ ਐਜ਼ ਅ ਟੀਚਰ ਸਕੂਲ ਦੇ ਵਿੱਚ ਜਾ ਰਿਹਾ ਤਾਂ ਪੇਰੈਂਟਸ ਵੀ ਕਈ ਬਹੁਤ ਸਾਰੇ ਕੰਪਲੇਂਟਸ ਲੈ ਕੇ ਆਉਂਦੇ ਜੀ, ਸਾਡੀ ਡਿਸਰਿਸਪੈਕਟ ਕਰ ਰਿਹਾ ਹੈ ਨਾ। ਤਾਂ ਅੱਜ ਕੱਲ੍ਹ ਜੀ ਜੋ ਸਮੇਂ ਦੀ ਰਿਕੁਆਇਰਮੈਂਟ ਹੈ ਨਾ, ਉਹਦੇ ਅਕੋਰਡਿੰਗ ਆਪਾਂ ਨੂੰ ਥੋੜਾ ਚੇਂਜ ਹੋਣਾ ਪਊਗਾ। ਡਾਇਨਾਮਿਕ ਐਨਵਾਇਰਮੈਂਟ ਆ, ਉਹਦੇ ਅਕੋਰਡਿੰਗ ਆਪਾਂ ਨੂੰ ਵੀ ਸੋਚਣਾ ਪਊਗਾ ਕਿ ਜਿਹੜਾ ਗੈਪ ਆ, ਜਨਰੇਸ਼ਨ ਗੈਪ ਆ, ਉਹਨੂੰ ਆਪਾਂ ਫੁੱਲ ਫਿਲ ਕਰੀਏ। ਤਾਂ ਜਨਰੇਸ਼ਨ ਗੈਪ ਦੇ ਵਿੱਚ ਤਾਂ ਮੈਂ ਕਹਿ ਨਹੀਂ ਸਕਦਾ ਕਿਉਂਕਿ ਮੇਰੀ ਏਜ 30 ਹੈ ਜੀ, ਤਾਂ ਜੋ ਬੱਚੇ ਦੀ ਏਜ ਹੈ ਉਹ ਆਲਮੋਸਟ 18 19 ਹੈ ਨਾ, ਉਹਦੇ ਵਿੱਚ ਜਨਰੇਸ਼ਨ ਗੈਪ ਬਹੁਤ ਘੱਟ ਆ ਤੇ ਮੈਂ ਬੱਚਿਆਂ ਦੀ ਨੀਡਸ ਨੂੰ ਸਮਝ ਸਕਦਾ। ਉਸ ਕਾਰਨ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਬੱਚਿਆਂ ਨੂੰ ਡਾਂਟਾਂ ਨਾ ਜਾਂ ਕੁਝ ਇਹ ਜਿਹਾ ਡਿਸਰਿਸਪੈਕਟਫੁਲ ਨਾ ਬੋਲਾਂ ਤਾਂ ਕਿ ਬੱਚੇ ਹਰਟ ਹੋਣ, ਕਿਉਂਕਿ ਅੱਜ ਕੱਲ੍ਹ ਬੱਚੇ ਈਗੋਇਸਟਿਕ ਨੇ ਜੀ। ਉਹ ਹਾਂ, ਸਹਿਣਸ਼ੀਲਤਾ ਹੈ ਨਹੀਂ, ਹੈ ਨਾ?
ਸਹਿਣਸ਼ੀਲਤਾ ਹੈ ਨਹੀਂ।
ਇਹ ਚੀਜ਼ ਬਹੁਤ ਹੈ ਜੀ। ਇਸੇ ਕਰਕੇ ਮੇਰੀ ਕੋਸ਼ਿਸ਼ ਹੈ ਕਿ ਮੈਂ ਬੱਚਿਆਂ ਨੂੰ ਉਸੇ ਤਰੀਕੇ ਨਾਲ ਹੀ ਸਮਝਾਵਾਂ ਤੇ ਉਹ ਮੇਰੀ ਗੱਲ ਸਮਝਦੇ ਵੀ ਨੇ, ਹੈ ਨਾ? ਤੇ ਰਹੀ ਗੱਲ ਬਾਕੀ ਟੀਚਰਸ ਨੂੰ, ਬਸ ਇੱਕੋ ਹੀ ਚੀਜ਼ ਹੈ ਜੀ, ਇੱਕੋ ਹੀ ਕੰਪਲੇਂਟ ਹੈ, ਕੰਪਲੇਂਟ ਵੀ ਨਹੀਂ, ਇੱਕੋ ਸੁਜੈਸ਼ਨ ਹੈ ਕਿ if you want to gain a respect, ਤੁਸੀਂ ਵੀ ਆਪਣੇ ਪ੍ਰੋਫੈਸ਼ਨ ਦੀ ਰਿਸਪੈਕਟ ਕਰੋ, ਹਨਾ? ਉਹਨੂੰ ਲਾਲਚ ਜਾਂ ਇੱਕ ਤੁਸੀਂ ਇਨਕਮ ਦਾ ਜ਼ਰੀਆ ਮੰਨ ਕੇ ਨਾ ਚੱਲੋ, ਹਨਾ? ਜਾਂ ਸਪੋਜ਼ ਕਰੋ ਕਿਸੇ ਨੂੰ ਕੁਐਸਚਨ ਪੁੱਟ ਕਰਨ ਦਾ ਸਵਾਲ ਨਾ ਉੱਠੇ ਕਿ ਜੀ ਇਹ ਤਾਂ ਬਲੈਕਮੇਲ ਕਰਕੇ ਟਿਊਸ਼ਨਾਂ ਦੀ ਕਮਾਈ ਦਾ ਜ਼ਰੀਆ ਬਣਾ ਰੱਖਿਆ ਨਾ, ਬਿਜ਼ਨਸ ਦਾ ਜ਼ਰੀਆ ਬਣਾ ਰੱਖਿਆ, ਇਹ ਚੀਜ਼ ਨਾ ਹੋਵੇ। ਹਾਲਾਂਕਿ ਪੇਰੈਂਟਸ ਨੂੰ ਇਹ ਹੋਵੇ ਕਿ ਸਾਡਾ ਬੱਚਾ ਜੇ ਅਸੀਂ ਫੀਸ ਪੇ ਕਰ ਰਹੇ ਹਾਂ ਤਾਂ ਉਹਦੀ ਆਊਟਪੁੱਟ ਮਿਲ ਰਹੀ ਹੈ। ਤਾਂ ਇਹਦੇ ਨਾਲ ਰਿਸਪੈਕਟ ਵੀ ਵਧੂਗੀ ਜੀ, ਟੀਚਰਸ ਦੀ ਰਿਸਪੈਕਟ ਵਧੂਗੀ ਤੇ ਬਲਕਿ ਜਿਹੜੀ ਕੋਚਿੰਗ ਇੰਸਟੀਚਿਊਟ ਦੀ ਇਮੇਜ ਹੈ ਉਹ ਵੀ ਸੁਧਰੂਗੀ ਜੀ, ਹਨਾ?
Thank you Rajat. ਦਰਸ਼ਕੋ, ਇਹ ਸਨ ਰਜਤ ਗਰਗ, ਜਿਨ੍ਹਾਂ ਦਾ COMMERCE KAKSHAA ਕੋਚਿੰਗ ਸੈਂਟਰ ਆ ਤੇ ਹਰ ਸਹੂਲਤ ਆ ਜਿਹੜੀ ਵਿਦਿਆਰਥੀਆਂ ਦੇ ਲਈ ਇੱਥੇ ਉਪਲਬਧ ਆ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਕੀਤੀਆਂ ਇਹਨਾਂ ਦੇ ਨਾਲ। ਤੇ ਰਹੀ ਗੱਲ ਅਧਿਆਪਕਾਂ ਨੂੰ ਔਰ ਬੱਚਿਆਂ ਨੂੰ, ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਰਿਸਪੈਕਟ ਦੀ, ਤਾਂ ਇੱਕ ਅੰਗਰੇਜ਼ੀ ਦਾ ਸ਼ਬਦ ਆ, "Give respect, get respect." ਉਹ ਚਾਹੇ ਵੱਡਾ ਚਾਹੇ ਛੋਟਾ, ਜੇਕਰ ਅਸੀਂ ਕਿਸੇ ਦਾ ਸਤਿਕਾਰ ਕਰਾਂਗੇ ਤਾਂ ਬਦਲੇ 'ਚ ਸਾਨੂੰ ਸਤਿਕਾਰ ਮਿਲੂਗਾ। ਤੇ ਮੈਂ ਉਹ ਸਟੂਡੈਂਟ ਨੂੰ ਵੀ ਤੁਹਾਡੇ ਰੂਬਰੂ ਜ਼ਰੂਰ ਕਰਾਂਗਾ ਜਿਹੜਾ ਇਹਨਾਂ ਦਾ ਸਟੂਡੈਂਟ ਆ ਔਰ 96 ਪੁਆਇੰਟ ਜਿਹੜੇ ਉਹਨਾਂ ਨੇ ਨੰਬਰ ਲਏ ਸੀ ਪੜ੍ਹਾਈ ਦੇ ਵਿੱਚੋਂ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਦਰਸ਼ਕੋ, ਜਿਹੜਾ ਨਿਖਿਲ ਸਟੂਡੈਂਟ ਸਾਡੇ ਨਾਲ ਮੌਜੂਦ ਆ, ਇਸੇ ਕੋਚਿੰਗ ਸੈਂਟਰ ਦਾ ਹੀ ਸਟੂਡੈਂਟ ਆ ਤੇ 96% ਇਹਨਾਂ ਨੇ ਜਿਹੜੇ ਮਾਰਕ ਆਬਟੇਨ ਕੀਤੇ ਸੀਗੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਨਿਖਿਲ, ਦੇਖੋ, ਕਹਿਣੀ ਤੇ ਕਰਨੀ ਅਲੱਗ ਚੀਜ਼ ਹੈ, ਹਨਾ? ਤੁਹਾਡੇ ਟੀਚਰਾਂ ਨੇ ਦੱਸਿਆ ਵੀ ਤੁਸੀਂ ਪੜ੍ਹਾਈ ਦੇ ਵਿੱਚ ਬਹੁਤ ਮਿਹਨਤ ਕੀਤੀ ਆ ਤੇ ਉਹਨਾਂ ਦੇ ਜਿਹੜੇ ਦੱਸੇ ਹੋਏ, ਪੜ੍ਹਾਏ ਹੋਏ ਜਿਹੜੇ ਸਬਜੈਕਟ ਸੀ, ਤੁਸੀਂ ਬੜੇ ਗੌਰ ਦੇ ਨਾਲ ਪੜ੍ਹੇ ਨੇ, ਤਾਂ ਹੀ ਇੰਨੇ ਨੰਬਰ ਪ੍ਰਾਪਤ ਕੀਤੇ। ਕਿੰਨੀ ਕੁ ਸੱਚਾਈ ਔਰ ਕਿੰਨੀ ਮਿਹਨਤ ਲੱਗੀ?
ਜੀ, ਪੂਰੀ ਸੱਚਾਈ ਹੈ ਜੀ। ਇਹ ਜਿਹੜਾ ਕੁਛ ਸਰ ਨੇ ਸਾਨੂੰ ਪੜ੍ਹਾਇਆ ਸੀਗਾ, ਮਤਲਬ ਮੈਂ ਪਲੱਸ 2 ਚ ਪੜ੍ਹਿਆ ਗਾ ਸਰ ਤੋਂ, ਪਲੱਸ 1 ਵੀ, ਤੇ ਹੁਣ ਮੈਂ ਅੱਗੇ CA ਕਰ ਰਿਹਾ ਗਾ। ਪਹਿਲਾਂ CUET ਦਿੱਤੀ ਸੀਗੀ, ਉਹਦੇ 'ਚ ਵੀ ਮੈਨੂੰ ਬਹੁਤ ਮਦਦ ਮਿਲੀ ਆ। CUET ਦੇ ਵਿੱਚ ਮੇਰੇ ਅਕਾਊਂਟਸ 'ਚ 200 'ਚ 200 ਮਾਰਕਸ ਸੀਗੇ ਤੇ ਮਤਲਬ ਫੁੱਲ ਮਾਰਕਸ ਆਏ ਸੀਗੇ। ਉਵੇਂ ਹੀ ਜਿਵੇਂ CA foundation ਦਿੱਤੀ ਸੀਗੀ, CA foundation 'ਚ ਵੀ ਮੇਰੇ ਅਕਾਊਂਟਸ 'ਚ ਬਹੁਤ ਵਧੀਆ ਮਾਰਕਸ ਸੀਗੇ, 90 ਪਲੱਸ ਸੀਗੇ। ਹਾਂਜੀ, ਤੇ ਹੋਰ ਮਤਲਬ ਅਕਾਊਂਟਸ ਮਤਲਬ ਕਨਸੈਪਟ ਦੇ ਵੱਲੋਂ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ। ਤੇ ਜਿਹੜਾ ਕੁਛ ਇਹ ਸਮਝਾਉਂਦੇ ਆ ਬੱਚੇ, ਮਤਲਬ ਵਧੀਆ ਸਮਝਾਉਂਦੇ ਆ, ਤੇ ਜਿਵੇਂ ਏਜ ਗੈਪ ਆ, ਮਤਲਬ ਉਹ ਬੱਚੇ ਕਨੈਕਟ ਕਰ ਪਾਉਂਦੇ ਆ ਸਰ ਨਾਲ।
ਨਿਖਿਲ, ਏਜ ਦੀ ਗੱਲ ਕਰੀਏ, ਤੁਹਾਡੇ ਦੋਸਤ ਮਿੱਤਰ ਤੁਹਾਨੂੰ ਇਸ ਵਕਤ ਦੇਖ ਰਹੇ ਹੋਣਗੇ ਜਿਹੜੇ ਮੰਨ ਲਓ ਪਲੱਸ 1 ਆ ਜਾਂ ਪਲੱਸ 2 ਵਾਲੇ ਆ, ਤਾਂ ਇੱਕ ਭਰੋਸੇਯੋਗਤਾ ਹੋਣੀ ਬਹੁਤ ਜ਼ਰੂਰੀ ਹੈ। ਇੱਕ ਤੁਸੀਂ ਉਹ ਸਟੂਡੈਂਟ ਹੋ ਜਿਹੜੇ ਨਾਲ ਦੇ ਸਾਥੀ ਆ, ਉਹਨਾਂ ਨੂੰ ਆਪਾਂ ਭਰੋਸਾ ਦਵਾ ਸਕਦੇ ਆ। ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੀ, ਬਸ ਇਹੀ ਸੁਨੇਹਾ ਕਿ ਜੀ ਮਤਲਬ ਪੜ੍ਹਾਈ ਕਰੋ, ਨਾਲ ਮਸਤੀ ਵੀ ਕਰੋ ਵੀ, ਨਾ ਮਸਤੀ ਦੇ ਵਿੱਚ ਆਪਦੀ ਪੜ੍ਹਾਈ ਨਾ ਛੱਡੋ।
ਤੇ ਇਹਦੇ ਕੋਚਿੰਗ ਸੈਂਟਰ ਜਿਹੜੀਆਂ ਗੱਲਾਂ ਦੱਸੀਆਂ ਉਹਨਾਂ ਨੇ, ਉਹ ਸੇਫ ਆ ਬਿਲਕੁਲ?
ਹਾਂਜੀ ਜੀ, ਸੇਫਟੀ ਵੱਲੋਂ ਕੋਈ ਦਿੱਕਤ ਨਹੀਂ ਜੀ, ਕੈਮਰਾ ਫੈਸਿਲਿਟੀ ਵਗੈਰਾ ਸਾਰਾ ਕੁਝ ਵਧੀਆ ਹੈਗਾ ਜੀ।
ਜੀ, ਸ਼ੁਕਰੀਆ। ਦਰਸ਼ਕੋ, ਜਿਹੜੇ ਕੋਚਿੰਗ ਸੈਂਟਰ ਦੀ ਗੱਲ ਕੀਤੀ ਆ ਤਾਂ ਵਿਦਿਆਰਥੀ ਵੀ ਮੌਜੂਦ ਆ ਤੇ ਦੇਖੋ, ਮੇਰੀ ਕੋਸ਼ਿਸ਼ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਨਿਹਾਲ ਸਿੰਘ ਵਾਲਾ ਔਰ ਆਸ-ਪਾਸ ਦੇ ਪਿੰਡਾਂ ਨਹੀਂ, ਕਿ ਸਮਾਜ ਦੇ ਵਿੱਚ ਜੋ ਵੀ ਇਨਸਾਨ ਕਿਸੇ ਵੀ ਖੇਤਰ 'ਚ ਚੰਗਾ ਕੰਮ ਕਰਦਾ, ਮੈਂ ਹਮੇਸ਼ਾ ਐਪਰੀਸ਼ੀਏਟ ਕਰਦਾ। ਔਰ ਮੈਂ ਰਜਤ ਦੀ ਗੱਲ ਕਰਾਂ ਤਾਂ ਲਗਭਗ ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਜਿਹੜੀ ਸਟੱਡੀ ਕਰਵਾਈ ਸੀ ਤੇ ਸਾਨੂੰ ਮਿਲੇ ਲੇਟ ਆ ਸੀ, ਵੈਸੇ ਆਫ the record ਗੱਲਾਂ ਕਰ ਰਹੇ ਸੀ ਵੀ ਸਾਡੀ ਨਜ਼ਰ ਤੋਂ ਕਿਵੇਂ ਬਚ ਗਏ, ਪਰ ਬਹੁਤ ਚੰਗਾ ਕੰਮ ਕਰ ਰਹੇ ਆ, ਵਿਦਿਆਰਥੀਆਂ ਨੂੰ ਚੰਗਾ ਹੀ ਸੇਧ ਦੇ ਰਹੇ ਆ। ਤੇ ਜੇਕਰ ਇਹ ਵੀਡੀਓ ਦੇਖ ਰਹੇ ਨੇ ਦਰਸ਼ਕ ਜਾਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਜਿਹੜੀ ਇਹ ਸਟੱਡੀ ਕਰਵਾ ਰਹੇ ਨੇ, ਵੱਖ-ਵੱਖ ਸਬਜੈਕਟ ਨੇ, ਔਰ ਨਾਲ ਦੀ ਨਾਲ ਇਹਨਾਂ ਦੀ ਜਿਹੜੀ ਮਿਸਿਸ ਆ ਉਹ ਵੀ ਮਤਲਬ UGC NET clear ਨੇ, ਤਾਂ ਕੁੱਲ ਮਿਲਾ ਕੇ ਜਿਹੜੀਆਂ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਹੂਲਤਾਂ ਚਾਹੀਦੀਆਂ ਨੇ, ਸਾਰੀਆਂ ਫੈਸਿਲਿਟੀ ਤੁਹਾਨੂੰ ਇੱਥੇ ਮਿਲਣਗੀਆਂ। ਤਾਂ ਇੱਕ ਵਾਰ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਜਲਦੀ ਹੋਰ ਕਿਸੇ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ, ਬਣੇ ਰਹੋ JVSM ਦੇ ਨਾਲ।